ਸਤਿ ਸ਼੍ਰੀ ਅਕਾਲ ਜੀ। ਅੱਜ ਅਸੀਂ ਉਸ ਇਨਸਾਨ ਕੋਲ, ਸ਼ਖਸੀਅਤ ਕੋਲ ਪਹੁੰਚੇ ਹਾਂ ਜਿਹੜੇ ਕਿ singer ਨੇ ਤੇ ਬਹੁਤ ਹੀ ਜ਼ਿਆਦਾ ਲੋਕ ਇਹਨਾਂ ਨੂੰ ਪਸੰਦ ਕਰਦੇ ਨੇ। ਕਿ ਦੇਖੋ ਕਿ ਇਹਨਾਂ ਦਾ ਹਰ ਇੱਕ ਗਾਣਾ ਹੁਣ ਚੈਨਲ ਤੇ ਚੱਲ ਰਿਹਾ ਹੈ, YouTube ਤੇ ਔਰ ਸੋਸ਼ਲ ਮੀਡੀਆ ਤੇ ਤੇ ਔਰ ਨੈਸ਼ਨਲ ਟੀਵੀ ਤੇ। ਇਹਨਾਂ ਨਾਲ ਲੋਕੀ ਬਹੁਤ ਹੀ ਜ਼ਿਆਦਾ ਲੋਕ ਪਿਆਰ ਕਰਦੇ ਨੇ ਤੇ ਵੱਧ ਤੋਂ ਵੱਧ ਇਹਨਾਂ ਦੇ ਗਾਣੇ ਹੁਣ YouTube, social media, national T V ਤੇ ਚੱਲਣੇ ਸ਼ੁਰੂ ਹੋ ਗਏ ਨੇ। ਕਿਸ ਤਰ੍ਹਾਂ ਇਹ ਗਾਣੇ ਦਾ ਸ਼ੌਂਕ ਪਿਆ ਉਹਨਾਂ ਨੂੰ, ਆਓ ਜੀ ਉਹਨਾਂ ਨਾਲ ਗੱਲਬਾਤ ਕਰਨੇ ਆ। ਸਤਿ ਸ਼੍ਰੀ ਅਕਾਲ ਵੀਰ ਜੀ।
ਸਤਿ ਸ਼੍ਰੀ ਅਕਾਲ ਸਿਮਰਨ ਜੀ, ਕੀ ਹਾਲ ਚਾਲ ਹੈ?
ਬਸ ਵਧੀਆ, ਤੁਸੀਂ ਸੁਣਾਓ ਸਰ?
ਬਹੁਤ ਚੜ੍ਹਦੀ ਕਲਾ ਜੀ।
ਚਲੋ ਪਰਮਾਤਮਾ ਚੜ੍ਹਦੀ ਕਲਾ 'ਚ ਰੱਖੇ। ਦੇਖੀਏ ਸਰ ਕਿ ਤੁਹਾਡੇ ਗਾਣੇ ਇਸ ਟਾਈਮ ਸੋਸ਼ਲ ਮੀਡੀਆ ਤੇ, YouTube ਤੇ ਹੋਰ ਨੈਸ਼ਨਲ ਚੈਨਲ ਤੇ ਚੱਲਦੇ ਪਏ ਨੇ ਤੇ ਲੋਕ ਕਾਫੀ ਜ਼ਿਆਦਾ ਪਸੰਦ ਕਰਦੇ ਪਏ ਨੇ ਤੁਹਾਨੂੰ ਗਾਣਿਆਂ ਨੂੰ।
ਹਾਂਜੀ। ਹਾਂਜੀ ਹਾਂਜੀ।
ਕੀ ਤੁਸੀਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜਨਤਾ ਨੂੰ ਸੰਦੇਸ਼ ਇਹੀ ਆ ਕਿ ਸੱਭਿਆਚਾਰਕ ਗਾਣੇ ਜਿੰਨੇ ਵੀ ਸੁਣੇ ਜਾਣ ਉਨੇ ਸੁਣੋ, ਕਿਉਂਕਿ ਸੱਭਿਆਚਾਰਕ ਗੀਤ ਜਿਹੜਾ ਉਹਦੀ ਉਮਰ ਬਹੁਤ ਲੰਮੀ ਹੁੰਦੀ ਆ। ਤੇ ਮੇਰਾ ਸੰਦੇਸ਼ ਤੇ ਇਹੀ ਆ ਕਿ ਲੱਚਰ ਗਾਣਿਆਂ ਨੂੰ ਛੱਡ ਕੇ ਤੇ ਸੱਭਿਆਚਾਰਕ ਵੱਲ ਧਿਆਨ ਦਿੱਤਾ ਜਾਵੇ।
ਚਲੋ ਬਹੁਤ ਵਧੀਆ ਗੱਲ, ਲੱਚਰ ਗਾਣੇ ਤੇ ਇਸ ਟਾਈਮ ਹੋਰ ਲੋਕਾਂ ਨੂੰ ਵੀ ਖਰਾਬ ਕਰਦੇ, ਤੁਸੀਂ ਸੱਭਿਆਚਾਰਕ ਗਾਣੇ ਗਾਉਂਦੇ ਪਏ ਜੇ, ਦੇਖੀ ਕਾਫੀ ਜ਼ਿਆਦਾ ਫੇਮਸ ਹੋ ਚੁੱਕੇ ਜੇ ਤੇ ਤੁਹਾਨੂੰ ਲੋਕ ਪਸੰਦ ਵੀ ਕਰਦੇ ਪਏ ਨੇ।
ਹਾਂਜੀ।
ਤੇ ਤੁਹਾਨੂੰ ਸ਼ੌਂਕ ਕਿੱਦਾਂ ਚੜ੍ਹਿਆ ਗਾਣਿਆਂ ਦਾ?
ਅਸਲ ਵਿੱਚ ਸਿਮਰਨ ਜੀ, ਮੈਂ ਬਚਪਨ ਤੋਂ ਹੀ ਛੋਟਾ ਹੁੰਦਾ ਹੀ ਗਾਉਂਦਾ ਸੀਗਾ। ਘਰ ਦੇ ਵਿੱਚ ਮਤਲਬ ਮੈਂ ਪੁਰਾਣੇ ਗਾਣੇ ਕਲਾਕਾਰਾਂ ਦੇ ਗਾਉਣੇ, ਜਿੱਦਾਂ ਗੁਰਦਾਸ ਮਾਨ ਸਾਹਿਬ ਦੇ ਕੀ ਬਣੇ ਦੁਨੀਆ ਦਾ ਸੱਚੇ ਪਾਤਸ਼ਾਹ ਵਾਹਿਗੁਰੂ ਜਾਣੇ।
ਵਾਹਿਗੁਰੂ ਜਾਣੇ, ਬਿਲਕੁਲ ਜੀ।
ਹਾਂਜੀ ਹਾਂਜੀ ਹਾਂਜੀ। ਉਹ ਫਿਰ ਏਦਾਂ ਮੈਂ ਗਾਉਣਾ ਤੇ ਘਰਦਿਆਂ ਨੇ ਕਹਿਣਾ ਗਾਉ ਗਾਉਂਦਾ ਰਹਿੰਦਾ, ਕੀ ਕਰਦਾ। ਤੇ ਉਹ ਫਿਰ ਇੱਕ ਦਿਨ ਸਾਡੇ ਨਾ ਘਰੇ ਕੋਈ ਰਿਸ਼ਤੇਦਾਰ ਆ ਗਏ ਤੇ ਮੇਰੇ ਫਾਦਰ ਸਾਹਿਬ ਨੇ ਸ਼ਾਮ ਨੂੰ ਜਿੱਦਾਂ ਬਹਿੰਦੇ ਨੇ, ਤੁਹਾਨੂੰ ਪਤਾ ਹੀ ਆ, ਸ਼ਾਮ ਦੇ ਟਾਈਮ ਬੈਠੇ ਹੋ, ਮੈਨੂੰ ਆਵਾਜ਼ ਮਾਰੀ, ਕਾਕਾ ਉਰੇ ਆ ਬਈ।
ਠੀਕ ਹੈ ਜੀ। ਹਾਂਜੀ ਹਾਂਜੀ, ਬਿਲਕੁਲ ਬਿਲਕੁਲ।
ਮੈਂ ਹਾਂਜੀ ਦੱਸੋ। ਕਹਿੰਦੇ ਆਪਣੇ ਮਹਿਮਾਨ ਆਏ ਨੇ, ਉਹਨਾਂ ਨੂੰ ਗੀਤ ਸੁਣਾਓ, ਮੈਂ ਤੇ ਗੁਣਗੁਣਾਉਂਦਾ ਰਹਿੰਦਾ ਤੂੰ।
ਹਾਂਜੀ ਹਾਂਜੀ।
ਤੇ ਮੈਂ ਫਿਰ ਉਹਨਾਂ ਨੂੰ ਗੀਤ ਸੁਣਾਇਆ। ਉਹਨਾਂ ਨੇ ਉਹਨਾਂ ਦਿਨਾਂ ਦੇ ਵਿੱਚ ਨਾ ਮੈਨੂੰ ਰਿਸ਼ਤੇਦਾਰ ਨੇ ਮੇਰੇ ਗਾਣੇ ਤੋਂ ਖੁਸ਼ ਹੋ ਕੇ ਮੈਨੂੰ ਪੰਜ ਰੁਪਏ ਦਿੱਤੇ।
ਠੀਕ ਹੈ ਜੀ।
ਤੇ ਮੈਨੂੰ ਬੜੀ ਖੁਸ਼ੀ ਹੋਈ ਮਨ ਨੂੰ ਵੀ ਮੈਨੂੰ ਗਾਣੇ ਗਾਉਣ ਦੇ ਪੈਸੇ ਮਿਲਣ ਲੱਗ ਗਏ ਆ। ਜਿੱਦਾਂ ਬੱਚੇ ਮੈਨੂੰ ਸੋਚਦੇ ਆ।
ਹਾਂਜੀ, ਤਾਂ ਬੱਚੇ ਕਰਦੇ ਛੋਟੇ ਹੁੰਦੇ।
ਹਾਂਜੀ ਹਾਂਜੀ ਹਾਂਜੀ। ਉਹ ਫਿਰ ਉਸ ਤੋਂ ਬਾਅਦ ਵਧੀਆ ਮਤਲਬ ਮੈਨੂੰ ਸਾਰੇ ਪਿਆਰ ਕਰਨ ਲੱਗੇ। ਹੌਲੀ ਹੌਲੀ ਮੈਂ ਰਿਸ਼ਤੇਦਾਰਾਂ ਦੇ ਵਿੱਚ ਕਲਾ ਛੋਟਾ ਕਲਾਕਾਰ ਬਣ ਗਿਆ। ਜਿੰਨੇ ਵੀ ਉਹਨਾਂ ਉਹਨਾਂ ਬਾਰੇ ਮੈਨੂੰ ਕਲਾਕਾਰ ਇੱਧਰ ਆਓ ਤੇ ਗੀਤ ਸੁਣਾ ਸਾਨੂੰ। ਮੈਂ ਚਲੋ ਗੀਤ ਸੁਣਾ ਰਿਹਾ, ਪਿੱਛੇ ਨੂੰ ਸ਼ੌਕ ਸ਼ੌਕ ਵੀ ਬੜਾ ਹੁੰਦਾ ਸੀਗਾ ਤੇ ਕੁਦਰਤ ਵੱਲੋਂ ਰੱਬ ਨੇ ਆਵਾਜ਼ ਦਿੱਤੀ ਸੀਗੀ। ਤੇ ਉਸ ਤੋਂ ਬਾਅਦ ਜੀ ਮੈਂ ਜਦੋਂ ਸਕੂਲ ਦੇ ਵਿੱਚ ਪੜ੍ਹਦਾ ਸੀਗਾ, ਪ੍ਰਾਇਮਰੀ ਸਕੂਲ 'ਚ, ਉਦੋਂ ਬਾਲ ਸਭਾ ਲੱਗਦੀਆਂ ਹੁੰਦੀਆਂ ਸੀਗੀਆਂ ਤੇ ਬਾਲ ਸਭਾ ਦੇ ਵਿੱਚ ਸਾਡੇ ਮਾਸਟਰਾਂ ਨੇ ਸ਼ਨੀਵਾਰ ਦੇ ਦਿਨ ਮੈਨੂੰ ਗਾਉਣ ਲਾ ਦੇਣਾ।
ਔਰ ਮੈਂ ਗੀਤ ਗਾਉਣਾ, ਉਹ ਕਵਿਤਾ ਹੁੰਦੀਆਂ ਸੀਗੀਆਂ ਕਾਇਦਿਆਂ ਦੇ ਵਿੱਚ। ਉਹਨਾਂ ਕਾਇਦਿਆਂ ਦੇ ਵਿੱਚੋਂ ਮੈਂ ਮਤਲਬ ਕਿ ਕੋਈ ਕਵਿਤਾ ਨੂੰ ਤਰਜ਼ ਦੇ ਵਿੱਚ ਬਣਾ ਕੇ ਤੇ ਉਹ ਗਾਉਣਾ ਸ਼ੁਰੂ ਕਰ ਦਿੱਤਾ।
ਸਕੂਲ ਦੇ ਟਾਈਮ?
ਹਾਂਜੀ, ਸਕੂਲ ਦੇ ਟਾਈਮ। ਉਹ ਕਵਿਤਾ ਮੈਨੂੰ ਅੱਜ ਵੀ ਯਾਦ ਹੈ, ਉਹਦਾ ਹੈਗਾ, ਚਿੜੀ ਤੇ ਗਿਟਾਰ ਪਈਆਂ ਗੀਤ ਗਾਉਂਦੀਆਂ, ਬੱਤਖਾਂ ਤਲਾਅ ਦੇ ਵਿੱਚ ਪਈਆਂ ਹੁੰਦੀਆਂ, ਕਾਵਾਂ ਇਕੱਠੇ ਹੋ ਕੇ ਕਾਵਾਂ ਰੌਲੀ ਪਾਈਏ, ਉੱਡਦੇ ਕਬੂਤਰਾਂ ਨੇ ਤਾਰੀ ਲਾਈਏ।
ਹੂੰ।
ਏਦਾਂ ਏਦਾਂ ਉਹਨਾਂ ਨੂੰ ਬੋਲ ਸੀਗੇ। ਮੈਂ ਉਹਨਾਂ ਨੂੰ ਬੜੀ ਮੈਚ ਗਾਉਂਦਾ ਹੁੰਦਾ ਸੀਗਾ ਏਦਾਂ ਹੀ।
ਠੀਕ ਹੈ।
ਤੇ ਉਹ ਕਵਿਤਾ ਨੂੰ ਜਦੋਂ ਮੈਂ ਗਾਵਾਂ ਤੇ ਮਾਸਟਰਾਂ ਨੇ ਕਹਿਣਾ ਵੀ ਇਹ ਮੁੰਡਾ ਮਤਲਬ ਕਿ ਕੁਝ ਅੱਗੇ ਜਾ ਸਕਦਾ। ਉਹਨਾਂ ਨੇ ਮੈਨੂੰ ਬੜੀ ਹੱਲਾਸ਼ੇਰੀ ਦੇਣੀ ਤੇ ਮੈਂ ਫਿਰ ਉਹ ਗਾਉਣਾ ਮਤਲਬ ਕਿ ਹੋਰ ਅੱਗੇ ਵਧਾਤਾ।
ਹਾਂਜੀ ਹਾਂਜੀ। ਅੱਗੇ ਅੱਗੇ ਵਧੇਗੀ ਨਾਲ ਨਾਲ।
ਹਾਂਜੀ ਹਾਂਜੀ, ਅੱਗੇ ਅੱਗੇ ਵਧੀ ਗਿਆ ਮੈਂ। ਉਹ ਫਿਰ ਉਹਨਾਂ ਮਾਸਟਰਾਂ ਨੇ ਮੈਨੂੰ ਬਹੁਤ, ਮੈਂ ਉਹਨਾਂ ਦਾ ਸਤਿਕਾਰ ਕਰਦਾ ਅੱਜ ਵੀ, ਜਿਨ੍ਹਾਂ ਨੇ ਮਤਲਬ ਵੀ ਉਦੋਂ ਹੱਲਾਸ਼ੇਰੀ ਦਿੱਤੀ। ਜੇਕਰ ਉਹ ਹੱਲਾਸ਼ੇਰੀ ਨਾ ਦਿੰਦੇ ਮੈਨੂੰ ਉਦੋਂ, ਤੇ ਮੈਂ ਹੋ ਸਕਦਾ ਇਸ ਮੁਕਾਮ ਤੇ ਨਾ ਹੁੰਦਾ।
ਕਿਹੜੇ ਸਕੂਲ 'ਚ ਸੀ ਉਸ ਤੋਂ ਬਾਅਦ?
ਮੈਂ ਜੀ ਆਪਣਾ ਪਿੰਡ ਮੇਰਾ ਕੋਟਲਾ ਸ਼ਾਹੀਆ, ਬਟਾਲੇ ਦੇ ਕੋਲ ਹੈ।
ਹਾਂਜੀ ਹਾਂਜੀ ਹਾਂਜੀ
ਤੇ ਉੱਥੇ ਮੈਂ ਸਾਡੇ ਪਿੰਡ ਪ੍ਰਾਇਮਰੀ ਸਕੂਲ ਹੁੰਦਾ ਸੀਗਾ ਤੇ ਇੱਕ ਸਾਡੇ ਮਾਸਟਰ ਤਰਲੋਕ ਸਿੰਘ ਜੀ ਹੁੰਦੇ ਸੀ, ਕਿਲ੍ਹਾ ਟੇਕ ਸਿੰਘ ਹੁੰਦੇ ਸੀਗੇ।
ਹਾਂਜੀ ਹਾਂਜੀ। ਤਰਲੋਕ ਸਿੰਘ, ਹਾਂਜੀ।
ਹਾਂਜੀ, ਤੇ ਉਹਨਾਂ ਨੇ ਵੀ ਮੈਨੂੰ ਲਾਉਣਾ। ਤੇ ਇੱਕ ਹੋਰ ਮਤਲਬ ਕਿ ਮੈਨੂੰ ਹੁਣ ਯਾਦ ਨਹੀਂ ਹੈਗੇ, ਪੁਰਾਣੇ ਕਾਫੀ ਸਮੇਂ ਦੀ ਗੱਲ ਆ।
ਹਾਂਜੀ ਹਾਂਜੀ।
ਹਾਂਜੀ ਹਾਂਜੀ। ਤੇ ਫਿਰ ਹੌਲੀ ਜਦੋਂ ਮੈਂ ਜਿਉਂ ਜਿਉਂ ਕਲਾਸਾਂ 'ਚ ਵਧੀ ਗਿਆ, ਪੰਜਵੀਂ ਕਲਾਸ ਦੇ ਵਿੱਚ ਇੱਕ ਗੀਤ ਹੁੰਦਾ, ਬੱਲੇ ਜੱਟਾ ਬੱਲੇ, ਕੱਲ ਕੌਡੀ ਨਹੀਂ ਸੀ ਬੱਲੇ, ਅੱਜ ਤੇਰਾ ਸਿੱਕਾ ਸਾਰੇ ਦੇਸ਼ ਵਿੱਚ ਚੱਲੇ। ਮੈਂ ਉਹਨੂੰ ਥੋੜਾ ਜਿਹਾ ਨਾ ਤਰਜ਼ ਦੇ ਵਿੱਚ ਗਾਤਾ ਇੱਕ ਦਿਨ, ਉੱਥੇ ਸਾਰੇ ਸਕੂਲ 'ਚ ਲਾਲਾ ਲਾਲਾ ਹੋ ਗਈ, ਕਮਾਲ ਹੋ ਗਈ ਯਾਰ, ਇਹ ਤਾਂ ਬਹੁਤ ਵਧੀਆ ਬਣਾਤਾ ਇਹਨੇ ਤੇ ਕਵਿਤਾ ਨੂੰ ਮਤਲਬ ਕਿ ਗੀਤ ਦੇ ਵਿੱਚ ਪਰੋ ਦਿੱਤਾ ਬੰਦੇ ਨੇ। ਤੇ ਉਹ ਸਾਰੇ ਮੈਨੂੰ ਮਤਲਬ ਕਹਿੰਦੇ ਬੜਾ ਵਧੀਆ। ਫਿਰ ਮੈਂ ਗੁਰਦਾਸ ਮਾਨ ਦੇ ਸਾਹਿਬ ਦੇ ਗਾਣੇ ਗਾਉਣੇ ਜਦੋਂ, ਤੇ ਕਈ ਤਾਂ ਮੈਨੂੰ ਟੀਚਰ ਜਿਹੜੇ ਨਾ, ਜਦੋਂ ਮੈਂ ਉਸ ਤੋਂ ਅੱਗੇ ਚੱਲ ਗਿਆ, ਪ੍ਰਾਇਮਰੀ ਤੋਂ ਅੱਗੇ ਹਾਈ ਸਕੂਲ 'ਚ, ਉਹ ਕਈ ਟੀਚਰ ਮੈਨੂੰ ਗੁਰਦਾਸ ਮਾਨ ਕਹਿਣ ਲੱਗੇ ਉਹਨਾਂ ਦਿਨਾਂ ਦੇ ਵਿੱਚ।
ਹਾਂ, ਪ੍ਰਾਇਮਰੀ ਤੋਂ। ਹਾਂਜੀ। ਠੀਕ ਠੀਕ।
ਉਹਨਾਂ ਦਾ ਆ ਗਏ ਇੱਕ ਜੋਸ਼ੀ ਟੀ- ਜੋਸ਼ੀ ਟੀਚਰ ਹੁੰਦੇ ਸੀਗੇ, ਅਹ ਕਿਲ੍ਹਾ ਟੇਕ ਸਿੰਘ, ਮੈਂ ਮਾਡਲ ਟਾਊਨ ਪੜ੍ਹਿਆ ਉਦੋਂ, ਅੱਠਵੀਂ ਕਲਾਸ ਦੀ ਗੱਲ ਹੈ।
ਠੀਕ ਠੀਕ। ਆ ਪੁਲਿਸ ਲਾਈਨ।
ਹਾਂਜੀ, ਪੁਲਿਸ ਲਾਈਨ ਦੇ ਕੋਲ।
ਠੀਕ।
ਉਹ ਟੀਚਰ ਜੋਸ਼ੀ ਹੁੰਦੇ, ਉਹਨਾਂ ਮੈਨੂੰ ਦੂਰੋਂ ਮਾਰਨੀ ਆਵਾਜ਼, ਉਹ ਗੁਰਦਾਸ ਮਾਨ ਇੱਧਰ ਆ, ਮਤਲਬ ਉੱਧਰ ਕਹਿਣ ਲੱਗੇ ਮੈਨੂੰ ਉਹ। ਤੇ ਮੈਨੂੰ ਵੀ ਚਲੋ ਬੜਾ ਸ਼ੌਕ ਹੋਇਆ ਵੀ ਇੱਕ ਮੈਨੂੰ ਨਾਮੀ ਕਲਾਕਾਰ ਦੇ ਨਾਲ ਮੈਨੂੰ ਜੋੜ ਰਹੇ ਨੇ।
ਹਾਂਜੀ ਹਾਂਜੀ ਹਾਂਜੀ।
ਤੇ ਉਹਨਾਂ ਨੇ ਵੀ ਅੱਗੇ ਬਾਲ ਸਭਾ ਦੇ ਵਿੱਚ ਫਿਰ ਕੰਪੀਟੀਸ਼ਨ ਹੁੰਦੇ ਸਕੂਲਾਂ ਦੇ ਵਿੱਚ ਵੀ, ਕੰਪੀਟੀਸ਼ਨ ਦੇ ਵਿੱਚ ਮੈਂ ਮਤਲਬ ਕਿ ਕਾਫੀ ਇਨਾਮ ਹਾਸਲ ਕੀਤੇ।
ਹਾਂਜੀ।
ਏਦਾਂ ਹੌਲੀ ਹੌਲੀ ਵੱਧਦੇ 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 ਚੱਲਦਾ ਰਿਹਾ ਕੰਮ।
ਹੂੰ।
ਤੇ ਫਿਰ ਜੀ ਮੈਂ ਆਪਣਾ ਸੰਨ ਅਠਾਸੀ ਦੇ ਵਿੱਚ ਚੰਡੀਗੜ੍ਹ ਚਲ ਗਿਆ। ਉੱਥੇ ਗਿਆ ਤੇ ਉੱਥੇ ਜਾ ਕੇ ਮੈਂ ਭੰਗੜਾ ਗਰੁੱਪ ਕਾਫੀ ਨੇ ਉੱਥੇ ਚੰਡੀਗੜ੍ਹ ਦੇ ਵਿੱਚ, ਉਹਨਾਂ ਨਾਲ ਮੈਨੂੰ ਬੋਲੀਆਂ ਪਾਉਣ ਦਾ ਮੌਕਾ ਮਿਲਦਾ ਸੀ ਸਟੇਜਾਂ ਤੇ।
ਹਾਂਜੀ ਹਾਂਜੀ ਹਾਂਜੀ।
ਇੱਕ ਸਭ ਤੋਂ ਵੱਡੀ ਸਟੇਜ ਜਿਹੜੀ ਉੱਥੇ ਹੈਗੀ ਹੈ ਟੈਗੋਰ ਥੀਏਟਰ ਸੈਕਟਰ ਅਠਾਰਾਂ ਦੇ ਵਿੱਚ,
ਠੀਕ ਹੈ।
ਉਹਦੇ ਵਿੱਚ ਕਾਫੀ ਫੰਕਸ਼ਨ ਹੁੰਦੇ ਸੀਗੇ, ਸ਼ਨੀ ਔਰ ਐਤਵਾਰ ਨੂੰ ਜ਼ਿਆਦਾ ਹੁੰਦੇ ਉੱਥੇ। ਹਾਂਜੀ, ਹੁਣ ਵੀ ਹੁੰਦੇ ਨੇ। ਤੇ ਉਹ ਉਸ ਸਟੇਜ ਦੇ ਵਿੱਚ ਮੌਕਾ ਮਿਲਿਆ ਤੇ ਉਹਦੇ ਵਿੱਚ ਇੱਕ ਮੌਕਾ ਮਿਲਿਆ ਸਾਨੂੰ ਕੰਪੀਟੀਸ਼ਨ ਦੇ ਵਿੱਚ ਪਹਿਲਾਂ, ਤੇ ਉਹ ਕੰਪੀਟੀਸ਼ਨ ਦੇ ਵਿੱਚ ਵੀ ਆਪਾਂ ਇਨਾਮ ਹਾਸਲ ਕੀਤਾ। ਮਤਲਬ ਕਿ ਇੱਕ ਗੱਲ ਹੈਗੀ ਆ ਵੀ ਕਿਸੇ ਕੰਪੀਟੀਸ਼ਨ ਇਹ ਨਹੀਂ ਹੈਗਾ ਵੀ ਫਸਟ ਹੀ ਆਉਂਦਾ ਰਿਹਾ, ਮਤਲਬ ਕਿ ਇੱਕ ਤਿੰਨਾਂ ਇਨਾਮਾਂ ਚੋਂ ਮਤਲਬ ਇੱਕ ਮੇਰੀ ਝੋਲੀ ਪੈਂਦਾ ਹੀ ਪੈਂਦਾ ਸੀਗਾ। ਹਾਂਜੀ, ਇੱਕ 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 ਪੈਣਾ ਹੀ ਪੈਣਾ, ਮਤਲਬ ਇਹ ਵੀ ਤਿੰਨ ਵਾਰ ਤਿੰਨ ਹੁੰਦੇ ਨਾ ਤਿੰਨ ਮਤਲਬ ਵੀ ਚੌਂਕੇ ਆ ਨਾ ਜਿਹੜੇ ਦੂਜੇ ਵੀ ਟਾਈਮ ਚੋਲੇ ਜਾਂਦੇ, ਉਹ ਤਿੰਨਾਂ ਚੋਂ ਮਤਲਬ ਇੱਕ ਮੈਂ ਮਤਲਬ ਵੀ ਜਿੱਤ ਲੈਂਦਾ ਸੀਗਾ।
ਇਹ ਗਾਣੇ ਤੋਂ ਹੀ ਇੱਕ ਪੈਣੇ। ਹਾਂਜੀ ਹਾਂਜੀ ਹਾਂਜੀ। ਹਾਂਜੀ ਹਾਂਜੀ।
ਹਾਂਜੀ, ਤੇ ਏਦਾਂ ਹੌਸਲਾ ਵੱਧਦਾ ਵੱਧਦਾ ਚੱਲਦਾ ਰਿਹਾ, ਬਹੁਤ ਵਧੀਆ ਜੀ।
ਹੂੰ। ਘਰਦਿਆਂ ਨੇ ਇਹ ਨਹੀਂ ਕਿਹਾ ਕਿ ਪੜ੍ਹਾਈ ਵੀ ਨਾਲ ਕਰਨ ਡਿਆ, ਪੜ੍ਹਾਈ ਖਰਾਬ ਹੋਏਗੀ, ਸਿੰਗਿੰਗ ਦੇ ਵਿੱਚ ਵੜ ਗਏ ਜੇ ਗਾਣੇ ਦੇ ਬੋਲਣ 'ਚ?
ਪੜ੍ਹਾਈ ਵੀ ਇਹ ਪੜ੍ਹਾਈ 'ਚ ਮੈਂ ਠੀਕ ਸੀ ਵੈਸੇ, ਪੜ੍ਹਾਈ 'ਚ ਵੀ ਨਾਲ ਨਾਲ ਮੇਰਾ ਬਹੁਤ ਧਿਆਨ ਸੀਗਾ, ਮੈਂ ਪੜ੍ਹਦਾ ਵੀ ਠੀਕ ਸੀਗਾ।
ਹਾਂਜੀ।
ਤੇ ਘਰ ਦੇ ਤਾਂ ਕਹਿੰਦੇ ਸੀ ਵੀ ਨਾਲ ਕਾਕਾ ਕੋਈ ਗੱਲ ਨਹੀਂ, ਕਰੀ ਜਾ ਆਪਣਾ ਤੇ ਨਾਲ ਪੜ੍ਹਾਈ ਵੱਲ ਵੀ ਧਿਆਨ ਦੇ।
ਹੂੰ,
ਫਿਰ ਉਹਨਾਂ ਨੇ ਇੱਕ ਹੋਰ ਗੱਲ ਤੁਹਾਨੂੰ ਦੱਸਾਂ, ਮੇਰੇ ਘਰਦਿਆਂ ਨੇ ਮੇਰਾ ਬਹੁਤ ਸਾਥ ਦਿੱਤਾ ਇਸ ਵਿਸ਼ੇ ਦੇ ਵਿੱਚ। ਮੇਰੇ ਵੱਡੇ ਬ੍ਰਦਰ ਹਰਿੰਦਰ ਸਿੰਘ, ਉਹ ਕੈਨੇਡਾ ਨੇ ਸੈਟਲ ਅੱਜ ਕੱਲ੍ਹ, ਉਹਨਾਂ ਨੇ ਮੇਰਾ ਇਸ ਫੀਲਡ ਦੇ ਵਿੱਚ ਬਹੁਤ ਹੀ ਜ਼ੋਰ ਨਾਲ ਸਾਥ ਦਿੱਤਾ।
ਹਾਂਜੀ।
ਮੈਂ ਉਹਨਾਂ ਦਾ ਮਤਲਬ ਵੀ ਬਹੁਤ ਰਿਣੀ ਰਵਾਂਗਾ ਸਾਰੀ ਉਮਰ।
ਠੀਕ ਹੈ ਜੀ। ਤੇ ਮਾਂ ਪਿਓ ਨੇ ਕਦੀ ਇਹ ਨਹੀਂ ਕਿਹਾ ਕਿ ਨਾ ਗਾਣੇ ਬੋਲਣ ਡਿਆ, ਪੜ੍ਹਾਈ ਖਰਾਬ ਹੋ ਜਾਏਗੀ?
ਉਹ ਉਹ ਵੇਖੋ, ਪਤਾ ਇੱਕ ਗੱਲ ਹੋਰ ਤੁਹਾਨੂੰ ਦੱਸਾਂ, ਉਹਨਾਂ ਦੇ ਨਾ ਸਿਹਰੇ ਤੇ ਸਿੱਖਿਆ ਚੱਲਦੇ ਹੁੰਦੇ ਸੀਗੇ ਜਦੋਂ ਵਿਆਹ ਹੁੰਦੇ ਸੀ ਪਿੰਡਾਂ ਦੇ ਵਿੱਚ, ਟੈਂਟ ਲਾਏ ਹੁੰਦੇ ਸੀ, ਵਿਆਹ ਜ਼ਿਆਦਾ ਪੈਸੇ ਹੁੰਦੇ ਨੇ, ਟੈਂਟ ਲੱਗਦੇ ਸੀ।
ਹਾਂਜੀ। ਹਾਂਜੀ ਹਾਂਜੀ। ਪੈਸੇ ਪੈਸੇ ਟੈਂਟ ਹੀ ਲੱਗਦੇ ਸੀ ਪਹਿਲੇ।
ਉਹ ਉਹ ਮੈਂ ਕੀਤਾ ਕਿ ਜਦੋਂ ਵਿਆਹ ਹੋਣਾ ਕੋਈ, ਤੇ ਜਿੰਨਾਂ ਦਾ ਵਿਆਹ ਹੋਣਾ ਤੇ ਉਹਨਾਂ ਕਿਹਾ ਸਿਹਰਾ ਤੁਹਾਡੇ ਮੁੰਡੇ ਦਾ ਗਾਣਾ ਵਾ ਇਹ, ਤੇ ਸਿਹਰਾ ਕਾਕਾ ਨੋਟ ਕਰੀ ਲਿਖ ਕੇ ਰੱਖੀ।
ਅੱਛਾ। ਠੀਕ।
ਮੈਂ ਇਹਨਾਂ ਦੇ ਸਿਹਰਾ ਕੋਈ ਤਰਜ਼ ਹੋਏ ਹੁੰਦੀ ਸੀ ਇੱਕ ਹੀ, ਪਰ ਉਹਦੇ ਚ ਨਾਂ ਚੇਂਜ ਕਰਨੇ ਪੈਂਦੇ ਸੀਗੇ, ਚਾਚੇ ਤਾਏ ਮੁੰਡੇ ਦਾ ਨਾਂ ਤੇ ਚਾਚੀਆਂ ਤਾਈਆਂ ਜਿਵੇਂ ਵੀ, ਮਤਲਬ ਵੀ ਸਿਹਰੇ ਦੇ ਵਿੱਚ ਸਾਰਿਆਂ ਦੇ ਨਾਂ ਚੇਂਜ ਕਰਨੇ ਪੈਂਦੇ, ਜਿਹਦਾ ਵਿਆਹ ਆ ਉਸ ਹਿਸਾਬ ਨਾਲ ਉਹਦਾ ਪਰਿਵਾਰ ਵਿੱਚ ਜੋੜਦਾ ਹੈ ਜੀ।
ਹਾਂਜੀ ਹਾਂਜੀ। ਹਾਂਜੀ
ਉਹ ਸਿਹਰੇ ਵੀ ਲਗਾਉਂਦਾ ਰਿਹਾ ਤੇ ਸਿੱਖਿਆ ਵੀ ਦਿੰਦਾ ਰਿਹਾ, ਤਾਂ ਸਿੱਖਿਆ ਵੀ ਮਿਲੀ ਜਾਂਦੀ ਸੀ ਜੋ ਮਤਲਬ ਵੀ ਮਾਲਾ ਫਿਰ ਹੋਣ ਤੋਂ ਬਾਅਦ ਉੱਥੇ ਦਰਬਾਰ ਸਾਹਿਬ ਜਿੱਥੇ ਗ੍ਰੰਥ ਸਾਹਿਬ ਜੀ ਹੁੰਦੇ ਨਾ, ਉਦੋਂ ਮਤਲਬ ਸਿੱਖਿਆ ਵੀ ਨਾਲ ਜਾਂਦਾ ਸੀ।
ਹਾਂਜੀ ਹਾਂਜੀ। ਹਾਂਜੀ
ਬੜਾ ਵਧੀਆ ਮਤਲਬ ਵੀ ਸੀਗਾ ਸੱਭਿਆਚਾਰ ਉਹ ਉਹ ਵੀ ਮੈਂ ਕਰਦਾ ਰਿਹਾ। ਤੇ ਉਹ ਜਿੰਨੇ ਕਦੇ ਸ਼ਗਨ ਦਿੰਦਾ ਹੁੰਦਾ ਸੀ ਨਾ,
ਹਾਂਜੀ। ਹਾਂਜੀ ਹਾਂਜੀ ਹਾਂਜੀ।
ਉਹ ਸ਼ਗਨ ਦੇ ਪੈਸੇ ਮੈਂ ਸਿਹਰੇ ਸਿੱਖਿਆ ਗਾਏ ਇਕੱਠੇ ਕਰ ਚੁੱਕਾ, ਫਿਰ ਘਰ ਜਾਣਾ ਦੇ ਦਿੰਦਾ ਸੀਗਾ।
ਹਾਂਜੀ।
ਤੇ ਥੋੜਾ ਹੌਲਾ ਕਹਿੰਦੇ, ਮੈਂ ਕਿਹਾ ਜੀ ਐਵੇਂ ਕੋਈ ਲੱਗਦਾ ਖਰਚਾ ਹੈ, ਮੈਂ ਤਾਂ ਏਦਾਂ ਕੱਢੀ ਆ ਰਿਹਾ।
ਤੇ ਤੁਹਾਨੂੰ ਇੰਨਾ ਜਨਤਾ ਦਾ ਪਿਆਰ ਮਿਲਦਾ ਪਿਆ ਵਾ ਤੇ
ਹਾਂਜੀ ਹਾਂਜੀ
ਕਿ ਦੇਖੀਏ ਹਰ ਥਾਂ ਤੁਸੀਂ ਸੋਸ਼ਲ ਮੀਡੀਆ, ਯੂਟਿਊਬਰ, ਨੈਸ਼ਨਲ ਚੈਨਲ ਤੇ ਵੀ ਆਏ ਜੇ, ਪਿਆਰ ਵੀ ਮਿਲਣ ਡਿਆ ਵਾ।
ਹਾਂਜੀ ਹਾਂਜੀ
ਤੇ ਹੋਰ ਮਾਂ ਪਿਓ ਕਿੰਨਾ ਕੁ ਤੁਹਾਨੂੰ ਸਪੋਰਟ ਕਰਦੇ ਫਿਰ ਬਾਰੇ?
ਹਾਂਜੀ, ਕਾਫੀ ਬਹੁਤ ਸਪੋਰਟ ਕਰਦੇ ਰਹੇ ਮੇਰੀ।
ਤੁਹਾਡਾ ਗਾਣਾ ਇੱਕ ਰੱਖੜੀ ਬਹੁਤ ਜ਼ਿਆਦਾ ਚੱਲਿਆ ਵੀ ਹੈ, ਫੇਮਸ ਵੀ ਹੋਇਆ ਵਾ ਤੇ ਸ਼ੂਟਿੰਗ ਵੀ ਬਹੁਤ ਵਧੀਆ ਹੋਈ ਤੁਹਾਡੀ।
ਹਾਂਜੀ। ਹਾਂਜੀ। ਹਾਂਜੀ ਹਾਂਜੀ।
ਇਹ ਕਿੱਦਾਂ ਬਣਾਇਆ ਕਿ ਜਾਂ ਕਿਸੇ ਕੋਲੋਂ?
ਐਕਚੁਅਲੀ ਬਾਈ ਜੀ ਗੱਲ ਦਾ ਇਹ ਗੀਤ ਮੇਰੀ ਡਾਇਰੀ ਦੇ ਵਿੱਚ ਅੱਜ ਤੋਂ ਕੋਈ ਬੱਤੀ ਤੇਤੀ ਸਾਲ ਪਹਿਲਾਂ ਨੋਟ ਆ।
ਇੰਨਾ ਪੁਰਾਣਾ ਰੱਖਿਆ ਜੀ?
ਹਾਂਜੀ, ਇਹ ਜਸਵਿੰਦਰ ਸਿੰਘ ਝਾਪੜੀ ਰਾਈਟਰ ਨੇ ਉਹਦੇ, ਉਦੋਂ ਮੈਂ ਚੰਡੀਗੜ੍ਹ ਹੁੰਦਾ ਸੀ, ਉਹ ਬਿਜਲੀ ਬੋਰਡ ਦੇ ਵਿੱਚ ਮੁਲਾਜ਼ਮ ਹੁੰਦੇ ਸੀਗੇ, ਮੇਰੇ ਤੋਂ ਵੱਡੇ ਸੀ ਉਮਰ ਦੇ ਵਿੱਚ।
ਹਾਂਜੀ।
ਤੇ ਉਹਨਾਂ ਨੇ ਮੈਨੂੰ ਸੁਣਿਆ ਉੱਥੇ ਸਟੇਜ ਦੇ ਉੱਤੇ।
ਹਾਂਜੀ।
ਉਹ ਮੈਨੂੰ ਮਿਲੇ, ਕਹਿੰਦੇ ਬਾਈ ਜੀ ਮੈਂ ਗਾਣੇ ਲਿਖਦਾ।
ਹਾਂਜੀ।
ਮੈਂ ਜੀ ਤੁਸੀਂ ਮੇਰੇ ਸਤਿਕਾਰਯੋਗ ਵੱਡੇ ਜੀ, ਮੇਰੇ ਤੁਸੀਂ ਭਰਾ, ਕੋਈ ਗੱਲ ਨਹੀਂ ਹੈਗੀ, ਤੁਸੀਂ ਦਿਓ ਮੈਨੂੰ ਗੀਤ। ਫਿਰ ਉਦੋਂ ਮੇਰੀ ਇੱਕ ਕੈਸਟ ਆਈ ਸੀਗੀ ਸੰਨ ਬਾਨਵੇਂ ਦੇ ਵਿੱਚ, ਪਹਿਲੀ ਕੈਸਟ ਮੇਰੀ, ਤੇ ਵਰਿੰਦਰ ਬਚਨ ਜੀ ਦਾ ਸੰਗੀਤ ਸੀਗਾ ਉਹਦੇ ਵਿੱਚ, ਅੱਠ ਗਾਣਿਆਂ ਦੀ ਕੈਸਟ ਸੀਗੀ।
ਹਾਂਜੀ।
ਉਹਦੇ ਵਿੱਚ ਫਿਰ ਟਾਈਟਲ Song ਜਿਹੜਾ ਵਾ ਜਸਵਿੰਦਰ ਸਿੰਘ ਝਾਂਪਰੀ ਦਾ ਸੀਗਾ, ਆ ਜਾ ਸੋਹਣਿਆ ਵੇ ਪਾਲਾ ਗਲ ਵਿੱਚ ਬਾਵਾ।
ਹਾਂਜੀ, ਚੱਲਦਾ ਸੀ।
ਹਾਂਜੀ ਹਾਂਜੀ, ਉਹ ਗੀਤ ਮੇਰਾ ਉਦੋਂ ਕੈਸਟਾਂ ਚੱਲੀਆਂ ਹੁੰਦੀਆਂ ਸੀਗੀਆਂ, ਕੋਈ ਸੀਡੀਆਂ ਵਗੈਰਾ ਕੁਛ ਨਹੀਂ ਹੁੰਦਾ।
ਹੂੰ।
ਉਹ cassette R M Ruchi music company Ropar ਨੇ ਰਿਲੀਜ਼ ਕੀਤੀ ਸੀ ਮੇਰੀ ਉਹਨਾਂ ਦੇ ਵਿੱਚ, ਤੇ ਠੀਕ ਚੱਲੀ ਸੀ ਉਹਨਾਂ ਦਿਨਾਂ ਵਿੱਚ।
ਹੂੰ।
ਤੇ ਉਸ ਤੋਂ ਬਾਅਦ ਜਸਮਿੰਦਰ ਸਿੰਘ ਝਾਂਪਰੀ ਦਾ ਗੀਤ ਇਹਨਾਂ ਨੇ ਹੋਰ ਵੀ ਦਿੱਤੇ ਮੈਨੂੰ। ਇਹ ਗੀਤ ਉਹਨਾਂ ਦੇ ਮੈਂ ਮਤਲਬ ਕਿ ਮੇਰੀ ਆਦਤ ਪਤਾ ਕੀ ਸੀਗੀ, ਅੱਜ ਵੀ ਮੇਰੀ ਡਾਇਰੀ 'ਚ ਮੈਂ ਨਾਲ ਤਰੀਕ ਪਾ ਲੈਂਦਾ ਵੀ ਕਿਹੜੀ ਤਰੀਕ ਨੂੰ ਮੈਂ ਗੀਤ ਜਿਹੜਾ ਲਿਖ ਕੇ ਲਿਖ ਰਿਹਾ।
ਲਿਖ ਕੇ ਰੱਖਿਆ ਤੁਸੀਂ ਗਾਣਾ।
ਹਾਂਜੀ, ਡਾਇਰੀ ਦੇ ਵਿੱਚ ਕਦੇ ਨੋਟ ਕਰ ਰਿਹਾ ਮੈਨੂੰ ਕਿਸੇ ਹੋਰ ਰਾਈਟਰ ਦਾ ਵੀ ਤਰੀਕ ਦਾ ਲਿਖ ਕੇ।
ਹਾਂਜੀ ਹਾਂਜੀ।
ਉਹ ਗੀਤ ਬੱਤੀ ਤੇਤੀ ਸਾਲ ਪਹਿਲਾਂ ਲਿਖਿਆ, ਰੱਖੜੀ ਦੀ ਗੱਲ ਚੱਲ ਰਹੀ ਸੀ ਨਾ ਆਪਣੀ।
ਹਾਂਜੀ, ਇਹ ਰੱਖੜੀ ਦੀ।
ਫਿਰ ਅੱਜ ਕੱਲ੍ਹ ਦੇਖੋ ਰਿਸ਼ਤਿਆਂ ਦੇ ਵਿੱਚ ਬਹੁਤ ਦਰਾੜਾਂ ਪੈ ਰਹੀਆਂ ਨੇ।
ਬਿਲਕੁਲ ਜੀ।
ਮਤਲਬ ਨਿੱਕੀ ਨਿੱਕੀ ਗੱਲ ਤੇ ਭੈਣ ਭਰਾ ਦੇ ਵਿੱਚ ਵੀ ਅਸੀਂ,
ਹਰ ਇੱਕ ਰਿਸ਼ਤੇ 'ਚ ਦਰਾਰ ਪੈਂਦੀ ਹੀ ਪਈ ਹੈ।
ਹਾਂਜੀ ਹਾਂਜੀ, ਉਹ ਛੋਟੀ ਛੋਟੀ ਗੱਲ ਤੇ ਅਸੀਂ ਕਈ ਕਈ ਮਹੀਨੇ, ਕਈ ਕਈ ਸਾਲ ਬੋਲਦੇ ਨਹੀਂ ਇੱਕ ਦੂਜੇ ਨਾਲ।
ਨਹੀਂ ਬੋਲ, ਸਹੀ ਗੱਲ।
ਉਹ ਫਿਰ ਮੈਂ ਸੋਚਿਆ ਯਾਰ ਜ਼ਿੰਦਗੀ ਵੇਖੋ ਕਿੰਨੇ ਕੁ ਬੰਦੇ ਦੀ ਲਾਈਫ ਹੈ, ਤੁਹਾਡੀ ਗੱਲ ਕਰੋ ਹੈਗਾ ਕੀ ਹੋ ਜਾਣਾ।
ਬਿਲਕੁਲ ਜੀ, ਘੜੀ ਦਾ ਪਤਾ ਨਹੀਂ ਹੈ ਜੀ। ਬਿਲਕੁਲ।
ਤੇ ਚਾਰ ਦਿਨ ਜ਼ਿੰਦਗੀ ਨੂੰ ਹੱਸ ਖੇਡ ਕੇ ਮਤਲਬ ਇੰਜੋਏ ਕਰੋ, ਹਨਾ, ਭੈਣ ਭਰਾ ਸਾਰੇ ਮਿਲੋ, ਰਿਸ਼ਤੇਦਾਰਾਂ ਨੂੰ ਮਿਲੋ ਆਪਸ ਵਿੱਚ, ਹਨਾ, ਘੜੀ ਦਾ ਪਤਾ ਨਹੀਂ ਕਿੱਥੇ ਕੀ ਹੋ ਜਾਣਾ ਵਾ।
ਹਾਂਜੀ ਹਾਂਜੀ। ਬਿਲਕੁਲ ਬਿਲਕੁਲ। ਹੂੰ।
ਉਹ ਫਿਰ ਮੇਰੇ ਮਨ ਦੇ ਵਿੱਚ ਆਇਆ ਕਿ ਜੋ ਹੁਣ ਯਾਰ ਮਤਲਬ ਭੈਣ ਭਰਾ ਵੀ ਮਤਲਬ ਆਪਸ ਵਿੱਚ ਏਦਾਂ ਕਰਨ ਲੱਗੇ ਆ, ਨਾਰਾਜ਼ ਹੋਣ ਲੱਗੇ ਨੇ, ਤੇ ਕਿਉਂ ਉਹਨਾਂ ਨੂੰ ਇੱਕ ਗੀਤ ਦੇ ਜ਼ਰੀਏ ਜਿਹੜੇ ਕੋਈ ਵਿਛੜੇ ਆਪਸ ਵਿੱਚ ਉਹਨਾਂ ਨੂੰ ਜੋੜੇ।
ਹਾਂਜੀ। ਮਤਲਬ ਜੋੜੀਏ ਸਾਰਿਆਂ ਨੂੰ।
ਹਾਂਜੀ ਹਾਂਜੀ, ਮੇਰਾ ਇਹ ਸੀਗਾ ਮੇਨ ਮੁੱਖ,
ਅੱਛਾ, ਰੱਖੜੀ ਦੇ ਆ ਗਾਣੇ ਦਾ ਇਹ ਮਤਲਬ ਸੀ।
ਹਾਂਜੀ, ਮੁੱਖ ਮਕਸਦ ਮੇਰਾ ਇਹ ਸੀਗਾ ਕਿ ਮਤਲਬ ਵੀ ਰਿਸ਼ਤਿਆਂ ਦੇ ਵਿੱਚ ਭਰਾ ਭੈਣ ਭਰਾਵਾਂ ਤੇ ਦਰਾੜਾਂ ਆ ਰਹੀਆਂ ਜਿਹੜੀਆਂ, ਉਹਨਾਂ ਨੂੰ ਜੋੜਿਆ ਜਾਵੇ ਕਿਸੇ ਤਰੀਕੇ ਨਾਲ।
ਹਾਂਜੀ।
ਫਿਰ ਮੈਂ ਗੀਤ ਨੂੰ ਉਹਨੂੰ ਕੋਈ ਕੰਪੋਜੀਸ਼ਨ ਤਿਆਰ ਕੀਤੀ ਪਹਿਲਾਂ ਮੈਂ, ਤੇ ਛੇ ਸੱਤ ਮਹੀਨੇ ਤੋਂ ਇਹਦਾ ਮਤਲਬ ਕਿ ਰਿਆਜ਼ ਕਰਦੇ ਰਹੇ, ਕਾਫੀ ਮਿਹਨਤ ਕੀਤੀ, ਪੁਰਾਣਾ ਗੀਤ ਸੀਗਾ।
ਹੂੰ।
ਫਿਰ ਸਾਨੂੰ ਕੰਪੋਜੀਸ਼ਨ ਤੁਹਾਡੇ ਵਰਗੇ ਮਿੱਤਰ ਪਿਆਰਾਂ ਨੂੰ ਨਾਲ ਸੁਣਾਈ ਦੀ ਹੈ ਵੀ, ਕਿਉਂਕਿ ਆਪਣੇ ਆਪ ਨੂੰ ਹੁੰਦਾ ਹੀ ਆ ਪਸੰਦ, ਪਰ ਜਿੰਨਾ ਚਿਰ ਕੋਈ ਆਪਣਾ ਸੱਜਣ ਮਿੱਤਰ ਭੈਣ ਭਰਾ ਨਾਲ ਪਸੰਦ ਕਰੇ ਉਸ ਚੀਜ਼ ਨੂੰ, ਉਹਨੂੰ ਸੁਣਾਓ।
ਆਪਣੇ ਆਪ ਨੂੰ ਹੁੰਦਾ ਹੀ ਹੁੰਦਾ, ਬਿਲਕੁਲ ਜੀ। ਉਹਨੂੰ ਸੁਣਾਓ, ਬਿਲਕੁਲ।
ਹਾਂਜੀ, ਤੇ ਉਹ ਮੈਂ ਸੁਣਾਇਆ ਫਿਰ ਆਪਣੇ ਸੱਜਣ ਮਿੱਤਰਾਂ ਨੂੰ, ਮਿਊਜ਼ਿਕ ਡਾਇਰੈਕਟਰ ਵੀ ਮੇਰੇ ਸੱਜਣ ਆ, ਉਹਨਾਂ ਨੂੰ ਮੈਂ ਕਿਹਾ ਕੰਪੋਜੀਸ਼ਨ ਬਣੀ ਹੈ ਕਿੱਦਾਂ, ਉਹਨੇ ਭਾਜੀ ਬਹੁਤ ਵਧੀਆ, ਤੁਸੀਂ ਕਰੋ ਰਿਕਾਰਡ ਹੋਣਾ।
ਹਾਂਜੀ। ਹੂੰ।
ਫਿਰ ਮੈਂ ਇਹਨੂੰ ਰਿਕਾਰਡ ਕੀਤਾ। ਉਸ ਤੋਂ ਬਾਅਦ ਇਹਦਾ ਫਿਲਮਾਂਕਣ ਕੀਤਾ ਸੀ, ਫਗਵਾੜੇ ਦੇ ਕੋਲ ਹੋਇਆ ਸੀਗਾ, ਤੇ ਪੇਂਡੂ ਡੈਡੀ ਕੰਪਨੀ ਨੇ ਗੀਤ ਮੇਰਾ ਰਿਲੀਜ਼ ਕੀਤਾ।
ਹਾਂਜੀ ਹਾਂਜੀ।
ਇਹ ਤਿੰਨ ਤਰੀਕ ਨੂੰ ਆਪਣਾ ਹੋਇਆ ਐਸੇ ਨੂੰ, ਅਗਸਤ ਨੂੰ, ਤੇ ਠੀਕ ਹੈ, ਮਤਲਬ ਕਿ ਵਧੀਆ ਰਿਸਪੌਂਸ ਮਿਲਿਆ।
ਹੂੰ।
ਇੱਕ ਹੋਰ ਗੱਲ ਦੇਖੋ, ਇਹ ਗੀਤ ਸੁਣ ਕੇ ਮੈਨੂੰ ਕਈ ਕਾਲਾਂ ਵੀ ਆ ਗਈਆਂ ਕਈ ਕਹਿੰਦੇ ਜੀ ਅਸੀਂ ਅਹ, ਤੁਹਾਡੇ ਬਹੁਤ ਬਹੁਤ ਧੰਨਵਾਦੀ ਹਾਂ। ਮੈਂ ਕਿਹਾ ਜੀ ਕਿਵੇਂ? ਕਹਿੰਦੇ ਜੀ ਗੀਤ ਬਹੁਤ ਵਧੀਆ ਲੱਗਿਆ, ਮੈਂ ਫਲਾਣਾ ਸਿੰਘ ਬੋਲ ਰਿਹਾ ਤੇ ਮੈਂ ਆਪਣੇ ਮਤਲਬ ਵੀ ਭੈਣਾਂ ਨੂੰ ਨਹੀਂ ਮਿਲਦਾ ਹੈਗਾ, ਤੇ ਮੈਂ ਤੁਹਾਡੇ ਗਾਣੇ ਨੇ ਮੈਨੂੰ ਮਤਲਬ ਵੀ ਬਰਾਜ ਦੇ ਵਿੱਚ ਲਿਆ ਕੇ ਤੇ ਅਸੀਂ ਸਾਰੇ ਇਕਜੁੱਟ ਹੋ ਗਏ ਹਾਂ ਹੁਣ।
ਹਾਂਜੀ ਹਾਂਜੀ। ਹਾਂਜੀ ਜੀ, ਬਹੁਤ ਵਧੀਆ ਹੈ। ਨਹੀਂ, ਸ਼ੂਟਿੰਗ ਵੀ ਤੁਹਾਡੀ ਬਹੁਤ ਵਧੀਆ ਹੋਈ ਸੀ ਕਿ ਇੱਕ ਭੈਣ ਭਰਾ ਨੂੰ, ਦੋ ਭੈਣ ਭਰਾ ਮਿਲਣ ਦੇ, ਬਾਈ ਦਾ ਭਰਾ ਵੀ ਹੈ ਤੇ ਭੈਣ ਵੀ ਹੈ, ਆਪਸ ਵਿੱਚ ਮਿਲਣ ਦੇ ਆ, ਕਿ ਬਹੁਤ ਵਧੀਆ ਸ਼ੂਟਿੰਗ ਹੋਈ ਵੇਖਿਆ ਤੇ।
ਹਾਂਜੀ ਹਾਂਜੀ। ਸ਼ੂਟਿੰਗ ਦੇ ਵਿੱਚ ਇੱਕ ਵਾਰ ਹੋਰ ਵੇਖੋ, ਕਲਾਕਾਰ ਨੂੰ ਜੋ ਮੇਰਾ ਮੇਨ ਮਕਸਦ ਸੀਗਾ, ਮੇਰਾ ਇਹ ਸੀਗਾ ਕਿ ਜਿਹੜੇ ਵਿਛੜੇ ਆ ਨਾ, ਉਹ ਜਦੋਂ ਉਹਦੇ ਵਿੱਚ ਗਾਣੇ 'ਚ ਲਫ਼ਜ਼ ਬੜੇ ਵਧੀਆ ਨੇ
ਹੂੰ।
ਲਿਖੇ, ਵੇਖੋ ਝਾਂਪੜੀ ਸਾਹਿਬ ਨੇ ਆ, ਠੀਕ ਹੈ ਨਾ?
ਹਾਂਜੀ ਹਾਂਜੀ।
ਜੇ ਮੈਂ ਨਹੀਂ ਹੁੰਦਾ ਆਪਣੇ ਚੀਜ਼ ਦੇ ਹਰ ਸਿਫਤ ਕਰਦਾ, ਮੈਂ ਉਹਨਾਂ ਦੀ ਸਿਫਤ ਕਰਦਾ ਵੇਖਣੇ ਦੀ ਕਿ ਲਫ਼ਜ਼ ਵਧੀਆ ਨੇ। ਇਹਨਾਂ ਲਫ਼ਜ਼ਾਂ ਨੇ ਮਤਲਬ ਕਿ ਜਦੋਂ ਉੱਥੇ ਇਹ ਸ਼ੂਟਿੰਗ ਤੇ ਗਾਣਾ ਮੈਂ ਗਾ ਰਿਹਾ ਸੀਗਾ ਤੇ ਉੱਥੇ ਕਈ ਜਿਹੜੇ ਭੈਣ ਭਰਾ ਕਈ ਆਲੇ ਦੁਆਲੇ ਆ ਜਾਂਦੇ ਦੇਖਣ, ਉਹ ਕਈ ਉੱਥੇ ਅੱਖਾਂ ਤੋਂ ਅੱਥਰੂ ਆ ਗਏ ਜੀ।
ਹਾਂਜੀ ਹਾਂਜੀ। ਨਹੀਂ ਆਉਂਦੇ ਉਹਦੇ ਵੀ ਦਿੰਦੇ ਬਿਲਕੁਲ ਜੀ।
ਫਿਰ ਮੈਂ ਕਿਹਾ ਯਾਰ ਗੀਤ ਮੇਰਾ ਪਾਸ ਹੈ, ਆਪਣੇ ਆਪ ਨੂੰ ਬੜਾ ਮੈਨੂੰ ਵਿਸ਼ਵਾਸ ਹੋਇਆ। ਤੇ ਚਲੋ ਏਦਾਂ ਮਹਾਰਾਜ ਦੇ ਸੱਚੇ ਪਾਤਸ਼ਾਹ ਦਾ ਜਿਵੇਂ ਹੁਕਮ ਹੈ।
ਤੇ ਲੱਚਰ ਗਾਣੇ ਬਾਰੇ ਕੀ ਰੋਲ ਹੁਣ ਤੁਹਾਡਾ?
ਲੱਛਣ ਗਾਣੇ ਦੇਖੋ ਜੀ, ਪਹਿਲੀ ਗੱਲ ਹੈ ਕਿ ਮੈਂ ਆਪਣੇ ਸਾਰੇ ਗਾਉਂਦੇ ਚਲੋ ਸਾਰੇ ਵਧੀਆ, ਮੈਂ ਕਿਸੇ ਨੂੰ ਨਹੀਂ ਮਾੜਾ ਕਹਿੰਦਾ, ਹਾਂਜੀ, ਪਰ ਜੋ ਪੁਰਾਣੇ ਗਾਇਕ ਸੀਗੇ ਨਾ, ਜਿੱਦਾਂ ਗੁਰਦਾਸ ਮਾਨ ਸਾਹਿਬ, ਹੰਸਰਾਜ ਹੰਸ ਭਾਜੀ ਹੋਣੀ, ਸਰਦੂਲ ਸਿਕੰਦਰ ਸਾਹਿਬ ਅੱਜ ਸਾਡੇ ਵਿੱਚ ਨਹੀਂ ਹੈਗੇ, ਪਰ ਅਸੀਂ ਦਿਲਾਂ ਦੇ ਵਿੱਚ ਅੱਜ ਵੀ ਨੇ, ਠੀਕ ਹੈ ਜੀ, ਉਹ ਰਹਿੰਦੀ ਦੁਨੀਆ ਤੱਕ ਰਹਿਣਗੇ।
ਹਾਂਜੀ। ਬਿਲਕੁਲ ਜੀ। ਹੂੰ। ਹਾਂਜੀ। ਦਿਲਾਂ ਦੇ ਵਿੱਚ ਆ ਗਏ ਆ। ਹੂੰ।
ਇਹ ਹੋਏ ਸਾਬਰ ਕੋਟੀ ਸਾਹਿਬ, ਮਤਲਬ ਕਿ ਉਹਨਾਂ ਦੇ ਗਾਣਿਆਂ ਦੇ ਵਿੱਚ ਵੇਖੋ ਕਿੰਨੇ ਸਾਫ਼ ਸੁਥਰੇ ਗਾਣੇ ਸੀ, ਕਿੰਨੇ ਵਧੀਆ ਉਹ ਗਾਉਂਦੇ ਸੀਗੇ, ਠੀਕ ਹੈ ਨਾ?
ਹੂੰ। ਹੂੰ।
ਮੈਂ ਵੀ ਉਹਨਾਂ ਨੂੰ ਮਤਲਬ ਕਿ ਵੇਖ ਵੇਖ ਕੇ ਤੇ ਕਾਫੀ ਕੁਝ ਮੈਂ ਸਿੱਖਿਆ।
ਨਹੀਂ ਬਿਲਕੁਲ ਜੀ।
ਹਾਂਜੀ। ਤੇ ਅੱਜ ਕੱਲ੍ਹ ਜਿੱਦਾਂ ਹੁਣ ਬੰਦੂਕਾਂ ਚੁੱਕ ਲਓ, ਗੰਡਾਸੇ ਚੁੱਕ ਲਓ, ਇਹ ਕੋਈ ਅਸੀਂ ਚੰਗੀ ਸੇਧ ਨਹੀਂ ਦੇ ਰਹੇ ਬੱਚਿਆਂ ਨੂੰ।
ਨਹੀਂ ਦੇ ਰਹੇ ਬਿਲਕੁਲ ਜੀ।
ਅਸੀਂ ਜੋ ਸੁਣਾਵਾਂਗੇ ਉਹ ਉਹਨਾਂ ਦੇ ਮਨ ਤੇ ਉਹੀ ਅਸਰ ਹੋਣਾ ਜੀ।
ਉਹ ਹੀ ਕਰਨਗੇ ਫਿਰ ਅਸਰ ਹੋਣਾ। ਹਾਂਜੀ।
ਹਾਂਜੀ, ਉਹ ਬੰਦੂਕਾਂ ਜਿਹੜਾ ਅਸੀਂ ਚੁੱਕਣਗੇ ਫਿਰ ਉਹ ਚੁੱਕ ਵੀ ਰਹੇ, ਅਸਰ ਮਾੜਾ ਹੋ ਰਿਹਾ ਹੈਗਾ।
ਤੇ ਚੁੱਕ ਚੱਲਣਗੇ ਡਿਆ। ਹਾਂਜੀ।
ਇਸ ਕਰਕੇ ਮੈਂ ਸਾਰਿਆਂ ਨੂੰ ਆਪਣੇ ਭਰਾਵਾਂ ਨੂੰ ਬੇਨਤੀ ਇਹੀ ਕਰਨਾ ਚਾਹੁੰਦਾ ਕਿ ਆਪਣਾ ਇਹੋ ਜਿਹੇ ਗਾਣੇ ਛੱਡ ਕੇ ਕੋਈ ਸੱਭਿਆਚਾਰਕ ਸੇਧ ਦਾ ਸੇਧ ਦੇਣ ਗਾਣੇ ਵਾਲੇ ਗਾ- ਸੇਧ ਦੇਣ ਵਾਲੇ ਗਾਣੇ ਗਾ ਲਓ, ਕੋਈ ਆਪਣੇ ਚਲੋ ਰੋਮਾਂਟਿਕ ਗਾ ਲਓ, ਪਿਆਰ ਦੇ ਗਾਣੇ ਵੀ ਚੱਲਦੇ, ਕੋਈ ਗੱਲ ਨਹੀਂ, ਤੇ ਕੋਈ ਸਾਨੂੰ ਕਿਸੇ ਨੂੰ ਇਤਰਾਜ਼ ਹਾਂਜੀ, ਕੋਈ ਸੱਭਿਆਚਾਰ ਗਾਣਾ ਹੋ ਜਾਂ ਕੋਈ ਮਤਲਬ ਕੋਈ ਨੱਚਣ ਟੱਪਣ ਵਾਲਾ ਗਾਣਾ ਗਾ ਲਓ, ਕੋਈ ਵਧੀਆ ਜਿਹਾ ਲੱਗੇ ਕੋਈ।
ਬਿਲਕੁਲ ਬਿਲਕੁਲ। ਨਹੀਂ ਤਰ੍ਹਾਂ ਨਹੀਂ ਬਿਲਕੁਲ। ਬਿਲਕੁਲ ਬਿਲਕੁਲ ਜੀ। ਨਹੀਂ, ਫੈਮਿਲੀ 'ਚ ਬਹਿ ਕੇ ਸੁਣਨ ਵਾਲੇ ਬਣਨ, ਕਿਉਂਕਿ ਅੱਜ ਕੱਲ੍ਹ ਕੁਝ ਗਾਣੇ ਇਹੋ ਜਿਹੇ ਕਰਦੇ ਪਏ ਆ ਕਿ ਫੈਮਿਲੀ 'ਚ ਮੀਆਂ ਬੀਬੀ ਤੇ ਮਾਂ ਪਿਓ ਲਾਗੇ ਬੈਠਣ, ਭੈਣ ਭਰਾ ਨਹੀਂ ਸੁਣ ਸਕਦੇ ਆਪਾਂ।
ਹਾਂਜੀ। ਮੈਂ ਕਿਹਾ ਜੀ ਉੱਠ ਕੇ ਅੱਗੇ ਪਿੱਛੇ ਹੋ ਜਾਂਦੇ, ਸ਼ਰਮ ਟੀਵੀ ਬੰਦ ਕਰੋ ਤੇ ਰਿਹਾ ਬੰਦਾ ਉੱਥੇ।
ਅੱਗੇ ਪਿੱਛੇ ਹੋਣਾ, ਸ਼ਰਮ ਆ ਜਾਂਦੀ ਹੈ। ਹਾਂਜੀ ਹਾਂਜੀ।
ਮੰਨ ਲਓ ਆਪਾਂ ਚਾਰ ਪੰਜ ਜਣੇ ਜੀ ਬੈਠੇ ਆ, ਭੈਣ ਭਰਾ ਬੈਠੇ ਸਾਰੇ ਜਾਂ ਮਾਂ ਪਿਓ ਲਾਗੇ ਬੈਠੇ, ਕੋਈ ਇਹੋ ਜਿਹਾ ਆ ਗਿਆ, ਉਹ ਟੀਵੀ ਤੇ ਬੰਦ ਕਰਨ ਰਿਹਾ, ਉਹ ਸ਼ਰਮ ਸ਼ਰਮ ਉੱਠ ਕੇ ਜਾਣਗੇ।
ਬਿਲਕੁਲ ਜੀ।
ਉਹ ਯਾਰ ਬੜੀ ਹੁਣੇ ਹੋਣੀ ਕਿ ਟੀਵੀ ਬੰਦ ਕਰ ਦੇਣਗੇ।
ਤੇ ਜੇ ਜਿੱਦਾਂ ਹੁਣ ਰੱਖੜੀ ਗੀਤ ਆ, ਇਹ ਮੈਂ ਵੇਖ ਰਿਹਾ ਕਿ ਕਾਫੀ ਮੈਨੂੰ ਜੋ ਵੀ ਫੋਨ ਆ ਰਹੇ ਨੇ, ਉਹ ਕਹਿੰਦੇ ਜੀ ਮਤਲਬ ਏਦਾਂ ਦੇ ਗਾਣੇ ਆ, ਉਹਨਾਂ ਦੀ ਮਤਲਬ ਵੀ ਉਮਰ ਬੜੀ ਲੰਮੀ ਹੁੰਦੀ ਆ।
ਹਾਂਜੀ।
ਬਾਕੀ ਆ ਵੀ ਤੁਸੀਂ ਜਿਹੜਾ ਜੋੜ ਰਹੇ ਨੇ, ਟੁੱਟੇ ਰਿਸ਼ਤਿਆਂ ਨੂੰ ਜੋੜ ਰਹੇ ਜੇ, ਇਹ ਬਹੁਤ ਵਧੀਆ ਗੱਲ ਹੈਗੀ ਆ।
ਠੀਕ ਹੈ ਜੀ।
ਮਤਲਬ ਉਹ ਚੀਜ਼ ਦਾ ਆਪਣੇ ਆਪ ਨੂੰ ਵੀ ਹੁੰਦਾ ਵੀ ਚਲੋ ਵੀ ਮੈਂ ਕੋਈ ਚੀਜ਼ ਪੇਸ਼ ਕੀਤੀ ਆ ਤੇ ਮੈਨੂੰ ਪਸੰਦ ਕਰ ਰਹੇ ਆ ਤੇ ਫਖਰ ਹੁੰਦਾ।
ਮਾਣ ਹੁੰਦਾ ਵਾ ਜੀ। ਹੂੰ। ਫਖਰ ਹੁੰਦਾ ਬਿਲਕੁਲ ਜੀ।
ਹਾਂਜੀ।
ਹੁਣ ਗਾਣੇ ਤੋਂ ਇਲਾਵਾ ਕੋਈ ਫਿਲਮ ਇੰਡਸਟਰੀ ਜਾਣ ਦਾ ਸ਼ੌਂਕ ਹੈ?
ਬਾਈ ਜੀ ਗੱਲ ਏਦਾਂ ਹੈ ਕਿ ਮੈਂ ਜਦੋਂ ਚੰਡੀਗੜ੍ਹ ਸੀ ਨਾ, ਨਾਲ ਨਾਲ ਮੈਂ ਲਾਈਵ ਨਾਟਕ ਵੀ ਕਰਦਾ ਰਿਹਾ ਸਟੇਜਾਂ ਤੇ।
ਅੱਛਾ, ਲਾਈਵ।
ਹਾਂਜੀ, ਇੱਦਾਂ ਸਟੇਜਾਂ ਦੇ ਉੱਤੇ ਨਾਟਕ ਹੁੰਦੇ ਸੀਗੇ ਤੇ ਉੱਥੇ ਸਾਡੇ ਨਾ ਨਰਿੰਦਰ ਹੁੰਦੇ ਹੁੰਦੇ ਸੀਗੇ, ਇੱਕ ਭੰਗੜੇ ਦੇ ਕੋਚ ਸੀਗੇ ਨਰਿੰਦਰ ਸਿੰਘ ਮੰਡੀ, ਤੇ ਉਸ ਗਰੁੱਪ ਦੇ ਵਿੱਚ ਇੱਕ ਨੀਲਾ ਸਿੱਧੂ ਜੀ ਨੇ ਆਪਣੇ ਜੋ ਫਿਲਮਾਂ ਦੇ ਵਿੱਚ ਵੀ ਆ ਗਏ ਨੇ, ਨੀਲਾ ਸਿੱਧੂ ਪੰਜਾਬੀ ਫਿਲਮਾਂ 'ਚ ਆ ਗਏ, ਉਹ ਵੀ ਸਾਡੇ ਗਰੁੱਪ 'ਚ ਹੁੰਦੇ ਸੀ ਉਹਨਾਂ ਦਿਨਾਂ ਦੇ ਵਿੱਚ।
ਠੀਕ ਹੈ। ਹਾਂਜੀ। ਹਾਂਜੀ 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 ਹਾਂਜੀ। ਠੀਕ ਹੈ ਜੀ।
ਹਾਂਜੀ, ਤੇ ਉਦੋਂ ਅਸੀਂ ਆਪਣਾ ਭੰਗੜੇ ਦੇ ਵਿੱਚ ਫਿਰ ਨਰਿੰਦਰ ਮੋਦੀ ਜੀ ਦੇ ਮਤਲਬ ਕਿ ਗਰੁੱਪ ਬਣਾਇਆ ਬੜਾ ਵਧੀਆ। ਉਹਨਾਂ ਨੇ ਇੱਕ ਨਾਟਕ ਵੀ ਕੀਤਾ ਜੱਗਾ ਡਾਕੂ।
ਜੱਗਾ ਦਾ, ਹਾਂਜੀ ਹਾਂਜੀ, ਹੁੰਦਾ ਹੈ, ਹਾਂਜੀ ਹਾਂਜੀ।
ਹਾਂਜੀ, ਉਹ ਜੱਗਾ ਡਾਕੂ ਨਾਟਕ ਦੀ ਰਿਹਰਸਲ ਚੱਲ ਰਹੀ ਹੈ। ਹਾਂਜੀ, ਮੈਂ ਪਲੇ ਬੈਕ ਸਿੰਗਰ ਸੀਗਾ ਉਹਦੇ ਵਿੱਚ ਵੈਸੇ, ਤੇ ਇੱਕ ਉੱਥੇ ਕਰ ਰਹੇ ਸੀਗੇ ਰਿਹਰਸਲ ਕਰਾ ਰਹੇ ਸਾਰੇ ਮੁੰਡਿਆਂ ਨੂੰ।
ਹੂੰ।
ਇੱਕ ਨੂੰ ਮੁੰਡੇ ਨੂੰ ਕਹਿੰਦੇ ਉਹ ਕਿ ਤੈਨੂੰ ਆਹ ਡਾਇਲਾਗ ਦਿੱਤਾ ਵਾ, ਜੱਗੇ ਦਾ ਸਾਥੀ ਬਣਿਆ ਸੀਗਾ ਉਹ।
ਠੀਕ।
ਉਹ ਕਹਿੰਦਾ ਕਿ ਤੂੰ ਬੋਲਣਾ ਵਾ, ਜੱਗਿਆ ਇਹ ਬੀੜਾ ਤੇਰੇ ਪਿਓ ਦਾਦੇ ਅੱਜ ਤੱਕ ਚੁੱਕਦੇ ਆਏ ਨੇ, ਹੁਣ ਫੇਰ ਤੈਨੂੰ ਚੱਕਣਾ ਪਊ, ਅਸੀਂ ਤੇਰੇ ਨਾਲ ਹਾਂ। ਡਾਇਰੈਕਟਰ ਇਹ ਕਹਿ ਰਿਹਾ ਉਹ ਬੰਦੇ ਨੂੰ, ਤੇ ਉਹ ਬੰਦੇ ਕੋਲ ਗੱਲ ਨਾ ਬਣ ਗਈ, ਉਹ ਵਿਚਾਰੇ ਕੋਲ ਨਹੀਂ ਬੋਲਿਆ ਜਾ ਰਿਹਾ।
ਹਾਂਜੀ। ਹੂੰ।
ਤੇ ਮੈਂ ਲਾਗੇ ਦਾ ਖਲੋਤਾ, ਮੈਂ ਯਾਰ ਕੀ ਕਰ ਰਿਹਾ ਤੂੰ ਏਦਾਂ ਬੋਲ ਬੋਲ, ਜੱਗਿਆ ਇਹ ਬੀੜਾ ਤੇਰੇ ਪਿਓ ਦਾਦੇ ਅੱਜ ਤੱਕ ਚੁੱਕਦੇ ਆਏ ਨੇ, ਹੁਣ ਫੇਰ ਤੈਨੂੰ ਚੱਕਣਾ ਪਊ, ਅਸੀਂ ਤੇਰੇ ਨਾਲ ਹਾਂ। ਉਹ ਮੇਰਾ ਡਾਇਲਾਗ ਹੈ ਕਿ ਡਾਇਰੈਕਟਰ ਨਰਿੰਦਰ ਮੋਦੀ ਜੀ ਕਹਿੰਦੇ ਕਹਿੰਦੇ ਯਾਰ ਇਹ ਡਾਇਲਾਗ ਹੀ ਤੁਹਾਨੂੰ ਬੰਦ ਕੀ।
ਹਾਂਜੀ।
ਮੈਂ ਮੈਂ ਨਹੀਂ ਗੱਲ ਕਹਿੰਦੇ ਮੈਂ ਆਪੇ ਕਰ ਲਾਂਗਾ, ਹੋਰ ਕਿਤੇ, ਤੇ ਇਹ ਡਾਇਲਾਗ ਤੈਨੂੰ ਵਧੀਆ ਲੱਗਿਆ। ਉਹ ਫਿਰ ਉਹ ਡਾਇਲਾਗ ਮੈਂ ਕੀਤਾ। ਫਿਰ ਆ ਨਾ ਸਟੇਜ ਲੱਗੀ ਸੀ, ਉਹਦੀ ਨਾਟਕ ਹੋਇਆ ਸੀ ਸਾਡਾ ਬਾਲ ਭਵਨ ਸੈਂਟਰ ਤੇਈ ਦੇ ਵਿੱਚ ਚੰਡੀਗੜ੍ਹ। ਫਿਰ ਉਹਨੂੰ ਅਸੀਂ ਲਾਈਵ ਕੀਤਾ, ਬਹੁਤ ਹੀ ਵਧੀਆ ਮਨ ਨਾਟਕ ਸਾਡਾ ਗਿਆ। ਤੇ ਫਿਰ ਇੱਕ ਵਿਦਰੋਹੀ ਹੁੰਦੇ ਸੀਗੇ ਨਾਟਕਕਾਰ, ਬੜੇ ਤਗੜੇ ਸੀ ਉਹ ਵੀ, ਹੋਣਗੇ ਹੁਣ, ਲੇਕਿਨ ਮੈਂ ਮਿਲਿਆ ਨਹੀਂ ਉਹਨਾਂ ਨੂੰ, ਹੋਰ ਪਤਾ ਕਹਿ ਰਿਹਾ, ਪੁਰਾਣੀ ਗੱਲ ਕਰ ਰਿਹਾ, ਨਸੀਬ ਆ ਰਿਹਾ ਵਾ।
ਹੂੰ। ਹਾਂ, ਹੋਣਗੇ ਜੀ ਬਿਲਕੁਲ। ਠੀਕ।
ਉਹਨਾਂ ਦਾ ਫਿਰ ਇੱਕ ਨਾਟਕ, ਉਹਨਾਂ ਨੇ ਮੈਨੂੰ ਉਹ ਨਾਟਕ ਤੋਂ ਉਹਨਾਂ ਨੇ ਮੈਨੂੰ ਲਿਆ ਆਪਣੇ ਨਾਟਕ ਦੇ ਵਿੱਚ, ਕਈਆਂ ਦੇ ਵਿੱਚ। ਫਿਰ ਮੈਂ ਹੌਲੀ ਥੀਏਟਰ ਵੀ ਨਾਲ ਨਾਲ ਕਰਦਾ ਰਿਹਾ, ਮੈਂ ਲਾਈਵ ਸ਼ੋਅ ਜਿਹੜੇ ਚੱਲਦੇ ਸੀਗੇ। ਤੇ ਹੁਣ ਤੁਸੀਂ ਗੱਲ ਕੀਤੀ ਫਿਲਮਾਂ ਦੀ, ਫਿਲਮਾਂ ਦੇ ਵਿੱਚ ਕੁਝ ਮੈਂ ਵੀ ਸਟੋਰੀ ਲਿਖ ਲੈਂਦਾ ਆ ਇੱਕ ਸਟੋਰੀ।
ਤੇ ਉਹਨਾਂ ਵੈਸੇ ਜਾਣ ਦਾ ਸ਼ੌਂਕ ਹੈ?
ਹਾਂਜੀ, ਸ਼ੌਕ ਵੀ ਹੈਗਾ, ਜੇਕਰ ਕੋਈ ਪਰ ਚੰਗੀ ਕੋਈ ਸਟੋਰੀ ਮਿਲੇਗੀ ਜਿੱਥੇ ਮੈਨੂੰ ਇਹ ਨਹੀਂ ਹੈਗਾ ਮਤਲਬ ਵੀ ਪਹਿਲਾਂ ਆਪਣਾ ਵੀ ਕੋਈ ਮਤਲਬ ਕਿ ਪੈਸੇ ਕਮਾ ਲਊ ਜਾਂ ਜੋ ਵੀ ਕਰ ਲਊ, ਉਹ ਨਹੀਂ ਕਰ।
ਨਹੀਂ, ਇੱਕ ਸ਼ੌਕ ਦੇ ਉੱਤੇ ਜਾ ਰਹੇ ਤੁਸੀਂ।
ਮੈਂ ਸ਼ੌਕੀਆ ਤੌਰ ਤੇ ਮਤਲਬ ਕਿ ਜੇ ਕੋਈ ਚੰਗਾ ਰੋਲ ਵਧੀਆ ਕੋਈ ਮਿਲੇ, ਜਿੱਥੇ ਕੋਈ ਉਸਦਾ ਮੁੱਲ ਵੀ ਪਵੇ।
ਹੂੰ।
ਮੁੱਲ ਸਭ ਤੋਂ ਵੱਡਾ ਕ- ਕਲਾਕਾਰ ਵਾਸਤੇ ਇਹ ਹੁੰਦਾ ਵੀ ਜਿਹੜੀ ਆਡੀਅੰਸ ਪਸੰਦ ਕਰੇ ਉਸ ਰੋਲ ਨੂੰ।
ਬਿਲਕੁਲ ਬਿਲਕੁਲ।
ਠੀਕ ਹੈ ਜੀ, ਜੇ ਕੋਈ ਏਦਾਂ ਦਾ ਕੋਈ ਸੱਜਣ ਨੇ ਯਾਦ ਕੀਤਾ ਤਾਂ ਜ਼ਰੂਰ ਕਰਾਂਗੇ।
ਜੀ। ਹੁਣ ਦੇਖੀਏ ਜਿਸ ਤਰ੍ਹਾਂ ਚੱਲ ਭੱਲਾ ਭਾਜੀ ਪੂਰੇ ਹੋ ਗਏ ਆ, ਉਹ ਦੁੱਖ ਤੇ ਪੂਰੇ ਪੰਜਾਬ 'ਚ, ਪੰਜਾਬ ਤੋਂ ਇਲਾਵਾ ਬਾਹਰ ਵਿਦੇਸ਼ਾਂ ਵਿਦੇਸ਼ਾਂ 'ਚ ਹੀ ਆ।
ਹਾਂਜੀ ਹਾਂਜੀ, ਬਹੁਤ ਮਾੜਾ ਹੈ ਜੀ, ਬਹੁਤ।
ਹਾਂਜੀ ਹਾਂਜੀ।
ਸੱਚੇ ਪਾਤਸ਼ਾਹ ਉਹਨਾਂ ਨੂੰ ਆਪਣੇ ਸ਼ਰਨ ਦੇ ਵਿੱਚ ਰੱਖਣ।
ਹਾਂਜੀ, ਕਿ ਇਹਨਾਂ ਇੰਡਸਟਰੀ ਨੂੰ ਘਾਟਾ ਪਿਆ ਕਿ ਇੱਕ ਹਸਾਉਣ ਵਾਲੇ ਕਲਾਕਾਰ ਹੀ ਕਿ ਦੁਨੀਆ ਨੂੰ ਵੇਖ ਵੇਖ ਕੇ ਹਾਸੇ, ਕੋਈ ਨੈਸ਼ਨਲ ਚੱਲਦੇ ਹੋਏ ਚੈਨਲ ਨਾਲ ਲੋਕੀ ਹੱਸਦੇ ਹੁੰਦੇ ਇੰਨਾ ਹੀ ਕਿ ਇੱਕ ਫੈਮਿਲੀ 'ਚ ਬਹਿ ਕੇ ਵੀ ਸਾਰੇ ਲੋਕ ਵੇਖ ਸਕਦੇ ਚਾਹੇ ਚੀਜ਼ ਨੂੰ, ਕਿ ਇਹਨਾਂ ਦਾ ਕਿੱਦਾਂ ਦਾ ਪ੍ਰੋਗਰਾਮ, ਕਿੱਦਾਂ ਦਾ ਕੀ ਹੈ। ਤੇ ਅੱਜ ਸਾਨੂੰ ਦੁੱਖ ਆ ਕਿ ਦੁਨੀਆ 'ਚ ਰਹੇ ਨਹੀਂ ਹੈਗੇ।
ਸੰਨ ਬਾਨਵੇਂ ਤੇ ਇਕਾਨਵੇਂ ਬਾਨਵੇਂ ਦੀ ਗੱਲ ਆ, ਤੇ ਉੱਥੇ ਤੇ ਪ੍ਰੋਗਰਾਮ ਸੀਗਾ ਤੇ ਭੱਲਾ ਭਾਜੀ ਵੀ ਆਏ ਉੱਥੇ, ਤੇ ਮੇਰਾ ਵੀ ਸੀਗਾ ਗੀਤ, ਤੇ ਮੈਂ ਗੀਤ ਗਾਇਆ ਤੇ ਭੱਲਾ ਭਾਜੀ ਨੇ ਮੈਨੂੰ ਬੜਾ ਪਿਆਰ ਕੀਤਾ, ਕਹਿੰਦੇ ਵੈਰੀ ਗੁੱਡ ਯਾਰ, ਵਧੀਆ ਲੱਗਿਆ ਤੇਰਾ।
ਹਾਂਜੀ। ਠੀਕ ਹੈ ਜੀ।
ਤੇ ਮੈਨੂੰ ਬੜਾ ਹੌਸਲਾ ਆਇਆ, ਮੈਂ ਕਿਹਾ ਯਾਰ ਏਡੇ ਤਗੜੇ ਇੱਕ ਮਤਲਬ ਆਰਟਿਸਟ ਮੈਨੂੰ ਸ਼ਾਬਾਸ਼ ਦੇ ਰਹੇ ਆ, ਹੋਰ ਕੀ ਚਾਹੀਦਾ।
ਬਿਲਕੁਲ ਜੀ।
ਤੇ ਮੈਂ ਕਿਹਾ ਭਾਜੀ ਵੀ ਬਹੁਤ ਬਹੁਤ ਧੰਨਵਾਦ ਤੁਹਾਡਾ, ਆਸ਼ੀਰਵਾਦ ਚਾਹੀਦਾ। ਕਹਿੰਦੇ ਨਹੀਂ ਨਹੀਂ, ਬਹੁਤ ਵਧੀਆ ਯਾਰ, ਤੂੰ ਛੋਟੇ ਵੀਰ ਕਮਾਲ ਕਰ ਰਿਹਾ।
ਹਾਂਜੀ।
ਉੱਥੇ ਉਹਨਾਂ ਬੜਾ ਮਜ਼ਾਕ ਦੇ ਵਿੱਚ ਚਲਾ ਗਿਆ, ਹਿਸਾਬ ਨਾਲ ਗੱਲਾਂ ਗੱਲਾਂ ਚ ਉਦੋਂ। ਤੇ ਉਦੋਂ ਫਿਰ ਇੱਕ ਮੈਂ ਕਿਹਾ ਭਾਜੀ ਫੋਟੋ ਕਰਾਉਣੀ ਤੁਹਾਡੇ ਨਾਲ, ਅੱਜ ਵੀ ਮੇਰੇ ਕੋਲ ਫੋਟੋ ਹੈਗੀ ਆ ਉਹ, ਅੱਜ ਮੈਂ ਸਾਂਭ ਕੇ ਰੱਖੀ ਆ।
ਅੱਛਾ ਅੱਛਾ, ਸਾਂਭ ਕੇ ਰੱਖੀ ਹੈ।
ਤੇ ਮੈਂ ਇੱਥੋਂ ਤੱਕ ਕਿ ਕੱਲ ਆਪਣੇ ਜੋ ਖਬਰ ਸੁਣੀ, ਮਾੜੀ ਖਬਰ, ਤੇ ਮੈਂ ਆਪਣੀ ਫੋਟੋ ਪੁਰਾਣੀ ਕੱਢ ਕੇ ਤੇ ਆਪਣੇ ਸਟੇਟਸ ਦੇ ਉੱਤੇ ਲਾਤੀ।
ਅੱਛਾ ਜੀ।
ਮਤਲਬ ਕਿ ਇੰਨਾ ਸਤਿਕਾਰ ਆ ਦਿਲ ਦੇ ਵਿੱਚ ਉਹਨਾਂ ਨੇ
ਕਿ ਇੰਨਾ ਸਤਿਕਾਰ ਦੋ ਅਗਲ ਹੋਇਆ ਤੁਹਾਨੂੰ ਕਿ ਦੁੱਖ ਲੱਗਾ ਕਿ ਪੂਰੀ ਦੁਨੀਆ ਦੇ ਛੱਡ ਚਲੇ ਗਏ ਆ।
ਬਹੁਤ ਦੁੱਖ ਵਾਲੀ ਗੱਲ ਹੋਈ ਹੈ ਜੀ, ਇਸ ਤੋਂ ਵੱਡਾ ਦੁੱਖ ਮਤਲਬ ਇੰਡਸਟਰੀ ਨੂੰ ਬਹੁਤ ਵੱਡਾ ਘਾਟਾ, ਬਹੁਤ ਜ਼ਿਆਦਾ ਮਤਲਬ ਘਾਟਾ,
ਬਹੁਤ ਘਾਟਾ ਪਿਆ ਉਹਨਾਂ ਨੂੰ। ਹਾਂਜੀ ਹਾਂਜੀ। ਕਿ ਇੱਕ ਦੁਨੀਆ ਨੂੰ ਹਸਾਉਣ ਵਾਲੇ ਇੰਨੇ ਜ਼ਿਆਦਾ ਘਾਟਾ ਪੈ ਗਿਆ ਵਾ।
ਬਹੁਤ ਜ਼ਿਆਦਾ ਘਾਟਾ ਜੀ, ਇਹ ਨਾ ਪੂਰਾ ਹੋਣ ਵਾਲਾ ਘਾਟਾ ਜੀ ਇੰਡਸਟਰੀ ਦੇ ਵਿੱਚ ਵੀ।
ਬਿਲਕੁਲ ਬਿਲਕੁਲ ਜੀ।
ਤੇ ਇੱਕ ਇਨਸਾਨ ਬੜੇ ਵਧੀਆ ਸੀ।
ਇਨਸਾਨ ਬਹੁਤ ਵਧੀਆ ਸੀ। ਹਾਂਜੀ।
ਮੈਨੂੰ ਕੋਈ ਸਟੇਜਾਂ ਤੇ ਸਾਡੇ ਕੋਈ ਮੇਰੇ ਚਾਰ ਪੰਜ ਵਾਰੀ ਮੇਲ ਹੋਇਆ ਚੰਡੀਗੜ੍ਹ ਸਾਈਡ, ਉਹਨਾਂ ਦਾ ਚ ਜ਼ਿਆਦਾ ਮੈਂ ਮਿਲਦਾ ਰਿਹਾ।
ਠੀਕ ਠੀਕ।
ਤੇ ਜਦੋਂ ਵੀ ਮਿਲਦਾ ਉਹ ਹੱਸ ਖੇਡ ਕੇ ਬਹੁਤ ਹੀ ਮਤਲਬ ਪਿਆਰ ਪਿਆਰ ਕਰਦੇ ਸੀਗੇ। ਤੇ
ਚਲੋ ਉਹਨਾਂ ਦੀ ਪ੍ਰਮਾਤਮਾ ਨੂੰ ਸ਼ਾਂਤੀ ਬਖਸ਼ੇ ਆਤਮਾ ਨੂੰ ਜੀ।
ਉਹਨਾਂ ਦੀ ਰੂਹ ਨੂੰ ਵਾਹਿਗੁਰੂ ਸ਼ਾਂਤੀ ਬਖਸ਼ੇ।
ਹਾਂਜੀ ਹਾਂਜੀ। ਤੇ ਫਿਰ ਹੁਣ ਅੱਗੇ ਤੋਂ ਮਤਲਬ ਕਿ ਆਪਣੇ ਹੋਰ ਗਾਣੇ ਗੁਣੇ ਕੱਢੋਗੇ ਜਾਂ ਕਿੱਦਾਂ?
ਹਾਂਜੀ, ਕਰਦੇ ਰਹਿਣਾ, ਗੱਲ ਹੀ ਬੜੀ ਗੱਲ ਆ, ਉਹ ਬੀੜਾ ਚੱਕ ਹੀ ਲਿਆ ਦੁਬਾਰਾ, ਦੇਖਿਓ ਸਹੀ।
ਨਹੀਂ, ਵਧੀਆ ਗੱਲ। ਨਹੀਂ ਨਹੀਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ। ਨਹੀਂ, ਤੁਹਾਡੇ ਤਾਂ ਸਾਰੇ ਸੁਣੇ ਗਾਣੇ ਅਸੀਂ ਵੀ, ਰੱਖੜੀ ਹੋਰ ਵੀ ਕਾਫੀ, ਤੇ ਖੁਸ਼ੀ ਮਿਲੀ ਕਿ ਚਲੋ ਭਾਈ ਨਾਲ ਬਿਕਰਮਜੀਤ ਸਿੰਘ ਨੇ ਗਾਣੇ ਬਹੁਤ ਵਧੀਆ ਕੱਢੇ ਆ, ਤਾਂ ਇਦਾਂ ਕਿ ਕੱਢਦੇ ਰਹਿਣਗੇ।
ਹਾਂਜੀ।
ਕਿ ਸਭ ਇੱਕ ਜਿਹੜੇ ਫੈਮਿਲੀ 'ਚ ਸੁਣੇ ਜਾਂਦੇ ਆ ਗਾਣੇ ਗੀਤ, ਵੀ ਪਸੰਦ ਕਰਦੀ ਹੈ ਫੈਮਿਲੀ ਸਾਰੀ।
ਹਾਂਜੀ ਹਾਂਜੀ ਹਾਂਜੀ।
ਹਾਂਜੀ ਹਾਂਜੀ।
ਪਿੱਛੇ ਜੇ ਮੇਰਾ ਇਸ ਤੋਂ ਪਹਿਲਾਂ ਇੱਕ ਆਇਆ, ਨੌ ਦਸ ਮਹੀਨੇ ਹੋ ਗਏ ਇਸ ਗੀਤ ਨੂੰ ਇੱਕ ਨੂੰ, ਸੋਲਾਂ ਸ਼ਿੰਗਾਰ ਗੀਤ, ਉਹਨੂੰ ਵੀ ਚੰਗਾ ਹੰਗਾਰਾ ਮਿਲਿਆ।
ਠੀਕ ਹੈ।
ਉਹ ਵੀ ਸੱਭਿਆਚਾਰਕ ਸੀਗਾ ਗੀਤ।
ਸੱਭਿਆਚਾਰਕ ਵੀ।
ਹਾਂਜੀ ਹਾਂਜੀ।
ਤੇ ਪਿੰਡਾਂ 'ਚ ਵੀ ਅਖਾੜੇ ਲਾਉਂਦੇ ਰਹੇ ਕਿ ਜਾਂ ਫਿਰ ਏਦਾਂ ਹੀ?
ਹਾਂਜੀ ਹਾਂਜੀ, ਅਖਾੜੇ ਮੈਂ ਐਕਚੁਅਲੀ ਮੇਰਾ ਪਹਿਲਾ ਪ੍ਰੋਗਰਾਮ ਹੋਇਆ ਜੀ ਸੰਨ ਇਕਾਨਵੇਂ ਦੇ ਵਿੱਚ, ਮੈਨੂੰ ਜਦੋਂ ਆਪਣੀ ਸਟੇਜ ਬੁਕਿੰਗ ਦਾ।
ਠੀਕ ਹੈ ਜੀ।
ਉਹਨਾਂ ਦਿਨਾਂ ਦੇ ਵਿੱਚ ਪੰਜ ਛੇ ਸਾਲ ਹੁੰਦੇ ਸੀ, ਸਾਡੇ ਨਾਲ ਸਟੇਜ ਸੈਕਟਰੀ ਹੁੰਦਾ ਸੀ।
ਹੂੰ।
ਤੇ ਪਹਿਲਾ ਪ੍ਰੋਗਰਾਮ ਕੀਤਾ ਜੀ ਮੈਂ ਆਪਣਾ ਪੰਦਰਾਂ ਸੌ ਰੁਪਏ ਦੇ ਵਿੱਚ ਬੁੱਕ ਸੰਨ ਇਕਾਨਵੇਂ ਚ।
ਇਕਾਨਵੇਂ 'ਚ।
ਹਾਂਜੀ, ਮੈਂ ਕਿਹਾ ਚਲੋ ਏਦਾਂ ਹੀ ਸ਼ੁਰੂਆਤ ਹੈ।
ਨਹੀਂ, ਇਹ ਤਾਂ ਸ਼ੁਰੂਆਤ ਹੁੰਦੀ ਹੌਲੀ ਹੌਲੀ।
ਹਾਂਜੀ ਹਾਂਜੀ, ਮੈਂ ਕਿਹਾ ਵੀ ਆਪਣਾ ਚਲੋ ਸਾਜ਼ਾਂ ਵਾਜ਼ਾਂ ਦਾ ਖਰਚਾ ਮੈਨੂੰ ਦੇ ਦਿਓ ਤੇ ਮੈਨੂੰ ਜੋ ਤੁਰ ਹੋਇਆ ਤੇ ਸਹੀ ਹੈ ਨੀ।
ਹੂੰ। ਬਿਲਕੁਲ ਜੀ।
ਉਹਦੇ ਵੀ ਪ੍ਰੋਗਰਾਮ ਦੀ ਕਹਾਣੀ ਬੜੀ ਲੰਬੀ ਆ। ਜਿਹੜਾ ਪਹਿਲਾ ਹੋਇਆ,
ਹਾਂਜੀ।
ਉਹਨਾਂ ਨਾਲ ਮੈਂ ਮੋਹਾਲੀ ਰਹਿੰਦਾ ਸੀ, ਚੰਡੀਗੜ੍ਹ ਤੋਂ ਮੋਹਾਲੀ।
ਠੀਕ ਹੈ ਜੀ।
ਉਹ ਕਹਿੰਦੇ ਕਿ ਇੱਦਾਂ ਦਾ ਅਸੀਂ ਪ੍ਰੋਗਰਾਮ ਕਰਾਉਣਾ, ਤਾਂ ਸਾਨੂੰ ਪਤਾ ਲੱਗਾ ਵੀ ਤੁਸੀਂ ਠੀਕ ਹੈ, ਤੁਹਾਡੀ ਪਰਫਾਰਮੈਂਸ ਜਾ ਰਹੀ ਹੈ ਇਸ ਤਰ੍ਹਾਂ, ਪਰਫਾਰਮੈਂਸ ਵਧੀਆ ਸੀ ਮੇਰੀ ਸਟੇਜ ਦੀ।
ਹਾਂਜੀ ਹਾਂਜੀ।
ਮੈਂ ਕਿਹਾ ਭਾਜੀ ਕਰਾਂਗੇ ਜ਼ਰੂਰ। ਤੇ ਮੈਂ ਕਿਹਾ ਪਹਿਲਾ ਪ੍ਰੋਗਰਾਮ ਤੁਹਾਡੇ ਨਾਲ ਲਾਉਣ ਲੱਗਾ ਜਿਹੜਾ ਮਤਲਬ ਬੁਕਿੰਗ ਦਾ, ਪਹਿਲੀ ਬੁਕਿੰਗ।
ਬੁਕਿੰਗ।
ਤੇ ਕਹਿੰਦੇ ਸੇਵਾ, ਮੈਂ ਕਿਹਾ ਸੇਵਾ ਜੋ ਦੇ ਦੋਗੇ। ਕਹਿੰਦਾ ਨਹੀਂ ਫਿਰ ਵੀ, ਮੈਂ ਕੋਈ ਗੱਲ ਨੀ, ਮੇਰੇ ਸਾਜ਼ੀਆਂ ਦਾ ਖਰਚਾ ਦੇ ਦਿਓ। ਉਦੋਂ ਪੰਦਰਾਂ ਸੌ ਰੁਪਈਆ ਮਤਲਬ ਵੀ ਪੰਜ ਸਾਜੀ ਸਾਡੇ ਆ ਜਾਂਦੇ ਹੁੰਦੇ ਸੀਗੇ।
ਹਾਂਜੀ।
ਤੇ ਉਹ ਮੋਹਾਲੀ ਤੋਂ ਉਹ ਪ੍ਰੋਗਰਾਮ ਲਗਾ ਸੀ ਰੋਪੜ ਦੇ ਕੋਲ, ਮੋਹਾਲੀ ਤੋਂ ਸਾਜੀ ਨਾਲ ਬੱਸ 'ਚ ਬਹਿ ਕੇ ਅਸੀਂ ਗਏ ਰੋਪੜ, ਤੇ ਰੋਪੜ ਵੇਖੋ ਅੱਗੋਂ ਸਾਨੂੰ ਟਰੱਕ ਤੇ ਲੈਣ ਆਏ।
ਹੂੰ। ਠੀਕ ਹੈ ਜੀ।
ਉਹ ਟਰੱਕ ਤੇ ਆਏ ਤੇ ਉਹ ਬੰਦਾ ਮੈਂ ਦੇਖਦਾ ਉਹ ਮੋਬਾਈਲ ਤੇ ਹੁੰਦੇ ਨੇ।
ਹੂੰ।
ਕਹਿੰਦੇ ਜੀ ਇੱਦਾਂ ਦਾ ਤੁਹਾਨੂੰ ਰਿਸੀਵ ਕਰਨ ਆਇਆ। ਤੇ ਮੈਂ ਤੇ ਇੱਕ ਸਟੇਜ ਸੈਕਟਰੀ ਤੇ ਇੱਕ ਕੀਬੋਰਡ ਵਾਲਾ ਮੁੰਡਾ, ਉਹਨਾਂ ਨੂੰ ਕਹਿੰਦੇ ਵੀ ਤਿੰਨ ਜਣੇ ਤੁਸੀਂ ਅੱਗੇ ਬਹਿ ਸਕਦੇ ਤੇ ਬਾਕੀ ਪਿੱਛੇ ਬੱਚੇ ਟਰੱਕ ਦੇ। ਉਹ ਮੈਂ ਤੇ ਸਾਜੀ ਕਹਿੰਦੇ ਯਾਰ ਅਸੀਂ ਪਿੱਛੇ ਚੜ ਗਏ, ਕਲਾਕਾਰ ਤੇ ਕਲਾਕਾਰ ਸਾਰੇ।
ਕਲਾਕਾਰ ਹੀ ਹੁੰਦੇ, ਬਿਲਕੁਲ ਹੀ ਗੱਲ, ਕਲਾਕਾਰ ਕਲਾਕਾਰ ਹੀ ਹੁੰਦਾ ਵਾ।
ਉਹ ਕਹਿੰਦੇ ਭਾਈ ਅੱਗੇ ਹੁਣ ਟਰੱਕ ਤੇ ਜਗ੍ਹਾ ਹੀ ਨਹੀਂ ਕਿ ਐਸ ਗੱਡੀ ਦੀ, ਐਸ ਗੱਡੀਆਂ ਚੱਲਦੀਆਂ ਹੁੰਦੀਆਂ ਟਰੱਕ ਜਿਹੜਾ ਐਸ ਐਸ ਤੇ ਆਏ।
ਹਾਂਜੀ ਹਾਂਜੀ।
ਤੇ ਮੈਂ ਕਿਹਾ ਬਾਈ ਕੋਈ ਗੱਲ ਨਹੀਂ, ਬਹਿ ਜਾਓ ਮਗਰ। ਉਹ ਅੱਗੇ ਚਲੋ ਬਹਿ ਰਹੇ ਤੇ ਮੈਂ ਤੇ ਯਾਰ ਕੋਲ ਕੋਈ ਅੱਗੇ ਤੇ ਮੈਂ ਪਿੱਛੇ ਨੂੰ ਹੋਇਆ ਦੱਸੋ ਕੀ ਕਰਨਾ।
ਏਦਾਂ ਹੀ ਰਲ ਕੇ ਗਏ।
ਹਾਂਜੀ, ਉਹ ਫਿਰ ਵੀ ਅਸੀਂ ਉੱਥੇ ਗਏ ਆਪਾਂ ਤੇ ਰੋਪੜ ਤੋਂ ਕੋਈ ਹੈਗਾ ਸੀਗਾ ਦਸ ਕਿਲੋਮੀਟਰ ਸੱਜੇ ਹੱਥ ਨੂੰ ਕੋਈ ਚੜ੍ਹਾਈ ਚੜ੍ਹਦੀ ਉੱਧਰ ਨੂੰ, ਪਿੰਡ ਦਾ ਨਾਂ ਭੁੱਲ ਗਿਆ ਸ਼ਾਇਦ।
ਹਾਂਜੀ।
ਤੇ ਉਹ ਕਹਿੰਦੇ ਲੀਡਰ ਸੀਗੇ ਘਰ ਵਾਲੇ, ਉਹਨਾਂ ਨੇ ਪ੍ਰੋਗਰਾਮ ਕਰਾਇਆ, ਉਹਨਾਂ ਨੇ ਕਿਸੇ ਬੱਚੇ ਦਾ ਬਰਥਡੇ ਸੀਗਾ।
ਠੀਕ ਹੈ।
ਮੈਂ ਬਾਈ ਜੀ ਉਹ ਪ੍ਰੋਗਰਾਮ ਕੀਤਾ ਕੋਈ ਢਾਈ ਤਿੰਨ ਘੰਟੇ ਤੇ ਪਰਿਵਾਰ ਸਾਰਾ ਹੀ ਸਟੇਜ ਦੇ ਉੱਤੇ ਆਣ ਕੇ ਨਾਲ ਨੱਚਿਆ।
ਪਹਿਲਾਂ ਉਹ ਲੀਡਰ ਸਾਹਿਬ ਜਿਹੜੇ ਵੀ ਸੀਗੇ, ਮੈਨੂੰ ਹੁਣ ਯਾਦ ਨਹੀਂ ਪੂਰਾ ਉਹਨਾਂ ਦਾ, ਉਹ ਵੀ ਨਾਲ ਨੱਚੇ ਮੇਰੇ। ਤੇ ਪੰਦਰਾਂ ਸੌ ਚ ਬੁਕਿੰਗ ਤੇ ਢਾਈ ਹਜ਼ਾਰ ਰੁਪਇਆ ਮੈਨੂੰ ਉੱਤੇ ਹੋ ਗਿਆ ਹੈਗਾ।
ਪੰਦਰਾਂ ਸੌ ਦੀ ਬੁਕਿੰਗ ਢਾਈ ਹਜ਼ਾਰ ਰੁਪਏ ਇਹ ਪਿਆਰ ਮਿਲਿਆ ਤੁਹਾਨੂੰ ਜਨਤਾ ਦਾ।
ਢਾਈ ਹਜ਼ਾਰ ਰੁਪਇਆ ਹੋ ਗਿਆ। ਹਾਂਜੀ ਹਾਂਜੀ। ਤੇ ਮੈਂ ਕਿਹਾ ਲੈ ਵੀ ਬਣ ਲੱਗੀ ਗੱਲ।
ਹੂੰ।
ਤੇ ਏਦਾਂ ਫਿਰ ਚਾਰ ਸੌ ਚੱਲ, ਫਿਰ ਹੋਰ ਵੀ ਅਖਾੜੇ, ਬਲਕਿ ਉਦੋਂ ਨਾ ਰੇਹੜੀਆਂ ਜੋੜ ਕੇ ਪਿੰਡਾਂ ਦੇ ਵਿੱਚ ਅਖਾੜੇ ਲਾਉਂਦੇ ਹੁੰਦੇ ਸੀਗੇ, ਤੇ ਉਹਨਾਂ ਸਟੇਜਾਂ ਤੇ ਮਤਲਬ ਅਸੀਂ ਕਾਫੀ ਪ੍ਰੋਗਰਾਮ ਕਰਦੇ ਰਹੇ ਹਾਂ।
ਹਾਂਜੀ ਹਾਂਜੀ।
ਤੇ ਏਦਾਂ ਚਾਰ ਸੌ ਚੱਲ ਵਧੀਆ ਚੱਲਦਾ ਰਿਹਾ, ਵਿਆਹਾਂ ਸ਼ਾਦੀਆਂ ਦੇ ਅਖਾੜੇ ਲਾਉਣੇ, ਫਿਰ ਸੱਭਿਆਚਾਰਕ ਮੇਲੇ ਬੜੇ ਬੜੇ ਵੱਡੇ ਹੁੰਦੇ ਸੀਗੇ, ਤੇ ਉਹਦੇ ਵਿੱਚ ਵੀ ਚੰਗੇ ਵਧੀਆ ਰਿਸਪੌਂਸ ਮਿਲਦਾ ਰਿਹਾ।
ਹੂੰ। ਜੀ। ਹਾਂ, ਜਨਤਾ ਦਾ ਪਿਆਰ ਮਿਲਿਆ ਤੁਹਾਨੂੰ।
ਹਾਂਜੀ ਹਾਂਜੀ, ਪਿਆਰ ਮਿਲਦਾ ਰਿਹਾ।
ਹੂੰ।
ਫਿਰ ਅੱਗੇ ਸਮਾਂ ਆ ਗਿਆ ਕੋਈ ਏਦਾਂ ਦਾ ਕਿ ਡੀਜੇ ਆ ਗਿਆ।
ਡੀਜੇ ਆ ਗਏ, ਬਿਲਕੁਲ ਜੀ।
ਜਦੋਂ ਡੀਜੇ ਆ ਗਿਆ ਤੇ ਸਾਰੇ ਵਿਆਹਾਂ ਵਾਲੇ ਜੋ ਵੀ ਆ ਉਹ ਡੀਜੇ ਵੱਲ ਉਹਨੂੰ ਤਰਜੀਹ ਦੇਣ ਲੱਗੇ, ਤੇ ਜਿਹੜੇ ਕਲਾਕਾਰ ਸੀਗੇ ਲਾਈਵ ਗਾਉਂਦੇ, ਉਹਨਾਂ ਨੂੰ ਬੁਕਿੰਗ ਬਹੁਤ ਘੱਟ ਗਈ।
ਹੂੰ। ਬੁਕਿੰਗ ਘਟ ਗਈ, ਹਾਂਜੀ।
ਹਾਂਜੀ। ਉਧਰੋਂ ਫਿਰ ਕੰਪਨੀਆਂ ਜਿਹੜੀਆਂ ਪਹਿਲਾਂ ਕੈਸਟਾਂ ਕਰਦੀਆਂ ਸੀਗੀਆਂ, ਉਹਨਾਂ ਨੇ ਕੈਸਟਾਂ ਵੀ ਵਿਕਦੀਆਂ ਸੀ, ਉਹ ਚਲੋ ਰਿਕਾਰਡ ਕਰਦੇ ਸੀਗੇ।
ਹੂੰ।
ਫਿਰ ਸੀਡੀਆਂ ਆ ਗਈਆਂ, ਉਹ ਵੀ ਚਲੋ ਚੱਲਦਾ ਸੀ ਕੰਮ। ਵੀਡੀਓ ਬਣ ਕੇ ਵੀਡੀਓ ਸੀਡੀ ਆ ਗਈ, ਫਿਰ ਉਹ ਵੀ ਚੱਲਦਾ ਸੀਗਾ।
ਸੀਡੀ ਆ ਗਈ, ਹਾਂਜੀ।
ਮੁੜ ਕੇ ਪੈਨ ਡਰਾਈਵ ਆ ਗਈ, ਉਹ ਸੀਡੀਆਂ ਵੀ ਖਤਮ ਹੋ ਗਈਆਂ, ਕੰਪਨੀਆਂ ਬੰਦ ਹੋ ਗਈਆਂ ਬਹੁਤੀਆਂ। ਫਿਰ ਪੈਨ ਡਰਾਈਵ ਨੇ ਸਾਰਾ ਕੰਮ ਲੈ ਲਿਆ।
ਪੈਨ ਡਰਾਈਵ ਲੈ, ਹਾਂਜੀ।
ਹਾਂਜੀ। ਤੇ ਕਲਾਕਾਰ ਇਸ ਕਰਕੇ ਪੰਜਾਬੀ ਕਲਾਕਾਰਾਂ ਨੂੰ ਕਾਫੀ ਮਾਰ ਪਈ ਆ ਇਹਨਾਂ ਗੱਲਾਂ ਦੀ।
ਨਹੀਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਉਹ ਹੁਣ ਤੇ ਯੂਟਿਊਬ ਆ ਗਿਆ ਜ਼ਮਾਨਾ, ਤਾਂ ਮੈਂ ਕਾਫੀ ਸਾਲ ਗਾਇਬ ਹੋ ਗਿਆ ਇਸ ਕੰਮ ਦੇ ਵਿੱਚੋਂ।
ਹੁਣ ਸੋਸ਼ਲ ਮੀਡੀਆ ਰਹਿ ਗਿਆ ਵਾ। ਹੂੰ। ਮੈਂ ਦੇਖੀ ਤੇ ਕਾਫੀ ਦਿਨਾਂ ਬਾਅਦ ਨੂੰ ਉੱਠ ਕੇ ਫਿਰ ਕਲਾਕਾਰੀ ਲਾਈਨ ਚ ਆਏ ਨਾ।
ਹਾਂਜੀ, ਫਿਰ ਰਹਿ ਗਿਆ ਵੀ ਯਾਰ ਹੁਣ ਆਹ ਹੈਗਾ ਸਿਸਟਮ ਜਿਹਾ ਵਧੀਆ ਹੈ ਵੀ ਚਲੋ ਜਿੱਦਾਂ ਦਾ ਸਮੇਂ ਹਿਸਾਬ ਨਾਲ ਚੱਲਣਾ ਪੈਂਦਾ।
ਇਹ ਸਮੇਂ ਸਾਰ ਚੱਲਣਾ ਪੈਂਦਾ, ਹਾਂਜੀ।
ਤੇ ਫਿਰ ਅੱਠ ਨੌ ਮਹੀਨੇ ਪਹਿਲਾਂ ਜੋ ਦੱਸਿਆ ਤੁਹਾਨੂੰ ਮੈਂ ਗੀਤ ਮੈਂ ਸੋਲਾਂ ਸ਼ਿੰਗਾਰ ਕੱਢਿਆ ਸੀਗਾ, ਤੇ ਹੁਣ ਰੱਖੜੀ ਆ ਤੇ ਅੱਗੇ ਫੇਰ ਕੋਈ ਜੋ ਮਹਾਰਾਜ ਦਾ ਹੁਕਮ ਹੋਇਆ ਆਪਣੀ ਤਿਆਰੀ ਕਰਦੇ ਰਹੀਦਾ।
ਹਾਂਜੀ। ਨਵਾਂ ਕੀ ਨਹੀਂ, ਬਿਲਕੁਲ ਬਿਲਕੁਲ, ਹਾਂਜੀ ਹਾਂਜੀ।
ਹਾਂਜੀ ਹਾਂਜੀ।
ਤੁਸੀਂ ਜਨਤਾ ਨੂੰ ਕੀ ਸੰਦੇਸ਼ ਦੇਣਾ ਚਾਹੋਗੇ?
ਜਨਤਾ ਨੂੰ ਮੈਂ ਇਹੀ ਸੰਦੇਸ਼ ਦਿੰਦਾ ਕਿ ਆਪਣਾ ਪਹਿਲੀ ਗੱਲ ਆ ਕਿ ਨਸ਼ਿਆਂ ਤੋਂ ਦੂਰ ਰਹੋ, ਕਿਉਂਕਿ ਪੰਜਾਬ ਦੇ ਵਿੱਚ ਇਸ ਵੇਲੇ ਛੇਵਾਂ ਦਰਿਆ ਨਸ਼ਿਆਂ ਦਾ ਵਗ ਰਿਹਾ ਹੈ। ਨਸ਼ਿਆਂ ਤੋਂ ਬਚੋ, ਨਿੱਕੇ ਬੱਚਿਆਂ ਤੋਂ ਲੈ ਕੇ ਜੋ ਵੱਡੇ ਵੀ ਆ ਜਿਹੜੇ ਕਰਦੇ ਆ ਉਹ ਵੀ ਇਸ ਤੋਂ ਤੋਬਾ ਕਰੋ। ਆਪਣੇ ਮਾਂ ਪਿਓ ਮਾਂ ਪਿਓ ਵੱਲ ਧਿਆਨ ਦਿਓ, ਪਰਿਵਾਰ ਵੱਲ ਦਿਓ, ਬੱਚਿਆਂ ਵੱਲ ਦਿਓ, ਤੇ ਬਾਕੀ ਸੱਭਿਆਚਾਰਕ ਗੀਤਾਂ ਨੂੰ ਸੁਣਿਆ ਕਰੋ, ਚੰਗੀਆਂ ਫਿਲਮਾਂ ਦੇਖੋ, ਕਿਉਂਕਿ ਅਸੀਂ ਚੰਗਾ ਦੇਖਾਂਗੇ, ਜੋ ਅਸੀਂ ਦੇਖਾਂਗੇ ਉਹ ਸਾਡੇ ਮਨ ਦੇ ਵਿੱਚ ਅਸਰ ਕਰਦਾ। ਇਸ ਕਰਕੇ ਮੇਰੀ ਸਾਰਿਆਂ ਨੂੰ ਇਹੀ ਬੇਨਤੀ ਆ ਕਿ ਨਸ਼ੇ ਤਿਆਗੋ ਤੇ ਪੰਜਾਬ ਨੂੰ ਖੁਸ਼ਹਾਲ ਬਣਾਓ, ਤੇ ਇਸੇ ਤਰ੍ਹਾਂ ਹੱਸਦੇ ਵਸਦੇ ਰਹੋ।
ਹੋਰ ਵੀਰ ਨੂੰ ਵੱਧ ਤੋਂ ਵੱਧ ਸਪੋਰਟ ਕਰੋ, ਇਹਨਾਂ ਦੇ ਗਾਣਿਆਂ ਨੂੰ ਤੇ ਇਹਨਾਂ ਦੇ ਚੈਨਲ ਨੂੰ ਵੀ ਸਬਸਕ੍ਰਾਈਬ ਕਰੋ। ਹੋਰ ਵੀ ਕਿਸੇ ਤਰ੍ਹਾਂ ਦਾ ਵੀ ਲਾਈਵ ਪ੍ਰੋਗਰਾਮ, ਕਿਸੇ ਤਰ੍ਹਾਂ ਦਾ ਵੀ ਤੁਸੀਂ ਦੇਖਣਾ ਚਾਹੁੰਦੇ ਜੇ, News Punjab ਚੈਨਲ ਨੂੰ ਸਬਸਕ੍ਰਾਈਬ ਕਰ ਲਓ, ਫੇਸਬੁੱਕ, ਯੂਟਿਊਬ, ਇੰਸਟਾਗ੍ਰਾਮ ਨੂੰ, ਕਿ ਤੁਹਾਨੂੰ ਇਸੇ ਤਰ੍ਹਾਂ ਹੀ ਹਰ ਇੱਕ ਨਾਲ ਤੁਹਾਨੂੰ ਮੁਲਾਕਾਤ ਕਰਾਉਂਦੇ ਰਹਾਂਗੇ ਤੇ ਲਾਈਵ ਤਸਵੀਰਾਂ ਵਿਖਾਉਂਦਾ ਰਹਾਂਗੇ News Punjab ਤੇ। ਸਤਿ ਸ਼੍ਰੀ ਅਕਾਲ ਜੀ।
ਠੀਕ ਹੈ।